ਐਵਰੀਵਨ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Sarv Study Classes ਦੇ ਉੱਪਰ। ਤੇ ਅੱਜ ਦੀ ਕਲਾਸ ਦੇ ਵਿੱਚ ਆਪਾਂ ਕਵਰ ਕਰਨ ਜਾ ਰਹੇ ਹਾਂ ਜੀ ਵਿਅੰਜਨ ਧੁਨੀਆਂ। ਇਸ ਤੋਂ ਪਹਿਲਾਂ ਸਵਰ ਧੁਨੀਆਂ ਕੀ ਹੁੰਦੀਆਂ, ਵਿਆਕਰਨ ਕੀ ਹੁੰਦੀ ਹੈ, ਇਹਦੇ ਨਾਲ ਰਿਲੇਟਡ ਜਿਹੜਾ ਲੈਕਚਰ ਉਹ ਆਪਾਂ ਕਵਰ ਕਰ ਚੁੱਕੇ ਹਾਂ। ਤੇ ਅੱਜ ਆਪਾਂ ਸਟਾਰਟ ਕਰਦੇ ਹਾਂ ਵਿਅੰਜਨ ਧੁਨੀਆਂ। ਲੈਕਚਰ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅਸੀਂ ਕਰਵਾ ਰਹੇ ਹਾਂ ਜੀ ਮਾਸਟਰ ਕੇਡਰ ਪੰਜਾਬੀ ਦੀ ਔਰ ਈ ਟੀ ਟੀ ਦੀ ਤਿਆਰੀ। ਇਸ ਰਿਗਾਰਡਿੰਗਲੀ ਤੁਹਾਡੀ ਕੋਈ ਵੀ ਕੁਏਰੀ ਹੋਵੇ ਤਾਂ ਸਾਡਾ ਕੰਟੈਕਟ ਨੰਬਰ ਹੈ ਜੀ ਅਠਾਸੀ ਚਾਰ ਸੌ ਤਿਹੱਤਰ ਅੱਸੀ ਅੱਠ ਸੌ ਛਿਆਨਵੇਂ। ਇਸ ਨੰਬਰ ਦੇ ਉੱਪਰ ਤੁਸੀਂ ਸਾਡੇ ਨਾਲ ਜਿਹੜਾ ਕੰਟੈਕਟ ਉਹ ਕਰ ਸਕਦੇ ਹੋ। ਸਟਾਰਟ ਕਰਦੇ ਹਾਂ ਜੀ ਲੈਕਚਰ ਵਿਅੰਜਨ ਧੁਨੀਆਂ। ਤਾਂ ਦੇਖੋ ਜੀ ਫਿਰ ਕੀ ਹੁੰਦੀਆਂ ਵਿਅੰਜਨ ਧੁਨੀਆਂ। ਵਿਅੰਜਨ ਧੁਨੀਆਂ, ਵਿਅੰਜਨ ਧੁਨੀ ਉਹ ਧੁਨੀ ਹੁੰਦੀ ਹੈ ਜਿਸ ਨੂੰ ਉਚਾਰਨ ਵੇਲੇ ਉਚਾਰਨ ਅੰਗ ਸਾਹ ਦੀ ਹਵਾ ਨੂੰ ਕਿਸੇ ਨਾ ਕਿਸੇ ਸਥਾਨ ਉੱਤੇ ਥੋੜ੍ਹਾ ਜਾਂ ਜ਼ਿਆਦਾ ਮਾਤਰਾ ਦੇ ਵਿੱਚ ਰੁਕਾਵਟ ਪਾਉਂਦੇ ਹਨ। ਤਾਂ ਸਵਰ ਧੁਨੀ ਆਪਾਂ ਡੈਫੀਨੇਸ਼ਨ ਕੀਤੀ ਸੀ ਕਿ ਉਹ ਹੁੰਦੀਆਂ ਜਿਨ੍ਹਾਂ ਦੇ ਉਚਾਰਨ ਵੇਲੇ ਜਿਹੜੀ ਬੇਰੋਕ ਹਵਾ ਬਾਹਰ ਆਉਂਦੀ ਹੈ। ਪਰੰਤੂ ਜੇਕਰ ਆਪਾਂ ਵਿਅੰਜਨ ਧੁਨੀਆਂ ਦੀ ਗੱਲ ਕਰੀਏ ਤਾਂ ਵਿਅੰਜਨ ਧੁਨੀਆਂ ਕੀ ਹੁੰਦੀਆਂ? ਜਿਨ੍ਹਾਂ ਦੇ ਉਚਾਰਨ ਵੇਲੇ ਜਿਹੜੇ ਆਪਣੇ ਉਚਾਰਨ ਅੰਗ ਆ ਜਾਂਦੇ ਆ, ਜਿਵੇਂ ਜੀਭ ਹੋ ਗਈ, ਆਪਣੇ ਲਿਪਸ ਹੋ ਗਏ, ਕਠੋਰ ਤਾਲੂ ਹੋ ਗਿਆ, ਕੋਮਲ ਤਾਲੂ ਹੋ ਗਿਆ, ਕੰਠ ਪਠਾਰੀ ਹੋ ਗਈ, ਇਹ ਵਾਲੇ ਸਾਰੇ ਜਿਹੜੇ ਉਚਾਰਨ ਅੰਗ ਹੈ ਉਹ ਕਿਸੇ ਨਾ ਕਿਸੇ ਤਰੀਕੇ ਜਿਹੜੀ ਸਾਹ ਦੀ ਆਪਣੀ ਹਵਾ ਬਾਹਰ ਨਿਕਲਦੀ ਹੈ ਉਹਨੂੰ ਕਿਸੇ ਨਾ ਕਿਸੇ ਜਗ੍ਹਾ ਦੇ ਉੱਪਰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਉਹਦੇ ਉੱਪਰ ਥੋੜ੍ਹੀ ਬਹੁਤ ਜਿਹੜੀ ਹੈ ਉਹ ਰੁਕਾਵਟ ਪਾਉਂਦੀ ਹੈ। ਤਾਂ ਉਸੇ ਤਰੀਕੇ ਦੇ ਨਾਲ ਜਿਹੜੀ ਉਹ ਸਾਹ ਦੀ ਹਵਾ ਉਹ ਬੇਰੋਕ ਬਾਹਰ ਨਹੀਂ ਆਉਂਦੀ। ਜਿੱਥੇ ਤੁਹਾਡੇ ਕੋਲ ਉਹ ਚੀਜ਼ ਬੇਰੋਕ ਬਾਹਰ ਨਹੀਂ ਆਉਂਦੀ ਤਾਂ ਉਹਨਾਂ ਨੂੰ ਆਪਾਂ ਵਿਅੰਜਨ ਧੁਨੀਆਂ ਆਖਾਂਗੇ। ਇੱਕ ਚੀਜ਼ ਇਹ ਧਿਆਨ ਦੇ ਵਿੱਚ ਰੱਖਿਓ, ਇੰਪੋਰਟੈਂਟ ਕੁਐਸਚਨ, ਕਿ ਵਿਅੰਜਨ ਧੁਨੀਆਂ ਕਿਹੜੀਆਂ ਧੁਨੀਆਂ ਦੇ ਅਧੀਨ ਆਉਂਦੀਆਂ, ਕਿਉਂਕਿ ਆਪਾਂ ਕੀਤਾ ਹੋਇਆ ਕਿ ਜਿਹੜੀਆਂ ਪੰਜਾਬੀ ਧੁਨੀਆਂ ਉਹ ਦੋ ਧੁਨੀਆਂ ਹੁੰਦੀਆਂ, ਇੱਕ ਹੁੰਦੀਆਂ ਖੰਡੀ ਧੁਨੀਆਂ ਅਤੇ ਇੱਕ ਆਪਣੇ ਕੋਲ ਆਉਂਦੀਆਂ ਹੈਗੀਆਂ ਅਖੰਡੀ ਧੁਨੀਆਂ। ਤਾਂ ਜਿਹੜਾ ਆਪਣੇ ਕੋਲੇ ਵਿਅੰਜਨ ਹੈ ਖੰਡੀ ਧੁਨੀਆਂ ਦੇ ਤਹਿਤ ਵਿਚਰਦੇ ਹੈ, ਇਹਨਾਂ ਦੀ ਆਪਣੀ ਸੁਤੰਤਰ ਹੋਂਦ ਹੈਗੀ ਹੈ, ਇਹਨਾਂ ਨੂੰ ਕਿਸੇ ਦੇ ਨਾਲ ਲੱਗ ਕੇ ਵਿਚਰਨ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਜੇ ਕੋਈ ਧੁਨੀਆਂ ਆਪਦੀ ਸੁਤੰਤਰ ਤੇ ਸਾਰਥਿਕ ਆਪਣੀ ਅਲੱਗ ਹੋਂਦ ਨਹੀਂ ਰੱਖਦੀਆਂ, ਉਹ ਖੰਡੀ ਧੁਨੀਆਂ ਦੇ ਨਾਲ ਵਿਚਰ ਕੇ ਚੱਲਦੀਆਂ, ਉਹਨਾਂ ਨੂੰ ਆਪਾਂ ਅਖੰਡੀ ਬੋਲਦੇ ਹਾਂ। ਤਾਂ ਇੰਪੋਰਟੈਂਟ ਕੁਐਸਚਨ ਕਿ ਜਿਹੜੀਆਂ ਵਿਅੰਜਨ ਧੁਨੀਆਂ ਕਿਸ ਦੇ ਤਹਿਤ ਆਉਂਦੀਆਂ, ਤੇ ਤੁਹਾਡੇ ਕੋਲੇ ਖੰਡੀ ਧੁਨੀਆਂ ਦੇ ਤਹਿਤ ਆਉਂਦੀਆਂ। ਨੈਕਸਟ ਆਪਾਂ ਕਰਦੇ ਹਾਂ ਜੀ ਇਹਦੀ ਡੈਫੀਨੇਸ਼ਨ ਕਿ ਕੀ ਹੁੰਦੀਆਂ ਤੁਹਾਡੇ ਕੋਲ ਜਿਹੜੀਆਂ ਹੈ ਵਿਅੰਜਨ ਧੁਨੀਆਂ। ਤਾਂ ਪਰਿਭਾਸ਼ਾ ਇਹਦੀ ਕੀ ਹੈ ਜੀ? ਵਿਅੰਜਨ ਧੁਨੀਆਂ ਉਹ ਧੁਨੀਆਂ ਹਨ ਜਿਨ੍ਹਾਂ ਦੇ ਉਚਾਰਨ ਵੇਲੇ ਮੂੰਹ ਤੋਂ ਬਾਹਰ ਆਉਣ ਵਾਲੀ ਹਵਾ ਰੋਕ ਕੇ, ਖਹਿ ਕੇ, ਸਪਰਸ਼ ਕਰਕੇ ਜਾਂ ਸੰਘਰਸ਼ ਕਰਕੇ ਬਾਹਰ ਆਉਂਦੀ ਹੈ। ਤਾਂ ਜਿਹੜੀ ਸਾਹ ਦੀ ਹਵਾ ਉਹ ਈਜ਼ੀਲੀ ਬਾਹਰ ਨਹੀਂ ਆਉਂਦੀ, ਕਦੇ ਉਹ ਰੁਕ ਕੇ ਆਉਂਦੀ ਹੈ ਕਿਸੇ ਨਾ ਕਿਸੇ ਉਚਾਰਨ ਅੰਗ ਨਾਲ, ਕਦੇ ਉਹ ਖਹਿ ਕੇ ਆਉਂਦੀ ਹੈ, ਕਦੇ ਉਹ ਸਪਰਸ਼ ਕਰਕੇ ਆਉਂਦੀ ਹੈ, ਕਦੇ ਉਹ ਸੰਘਰਸ਼ ਕਰਕੇ ਆਉਂਦੀ ਹੈ।
ਜਿਵੇਂ ਆਪਾਂ ਕਹੀਏ ਵੀ ਜਿਵੇਂ ਹੋਠੀ ਧੁਨੀਆਂ ਆ ਜਾਂਦੀਆਂ ਹੈਗੀਆਂ, ਪੱਪਾ ਫੱਫਾ, ਤਾਂ ਉਹ ਲਿਪਸ ਦੇ ਨਾਲ ਜਿਹੜੇ ਹੈ ਉਹ ਸਪਰਸ਼ ਹੁੰਦੇ ਆਪਸ ਦੇ ਵਿੱਚ ਤੇ ਫਿਰ ਹਵਾ ਬਾਹਰ ਆਉਂਦੀ ਹੈ। ਤਾਂ ਇਸੇ ਤਰੀਕੇ ਨਾਲ ਸਾਹ ਦੀ ਹਵਾ ਅਗਰ ਕਿਸੇ ਰੁਕਾਵਟ ਨਾਲ ਖਹਿ ਕੇ, ਸਰਕ ਕੇ ਇਸ ਦੇ ਆਧਾਰ ਤੇ ਬਾਹਰ ਆਉਂਦੀ ਤਾਂ ਉਹਨੂੰ ਆਪਾਂ ਵਿਅੰਜਨ ਧੁਨੀਆਂ ਕਹਿੰਦੇ ਹਾਂ। ਇਹਨਾਂ ਦੇ ਆਧਾਰ ਤੇ ਵੀ ਇਹਨਾਂ ਦੀ ਵੰਡ ਕੀਤੀ ਜਾਂਦੀ ਹੈ ਕਿ ਜਦੋਂ ਖਹਿ ਕੇ ਆਉਂਦੇ ਆ ਤਾਂ ਆਪਣੇ ਕੋਲੇ ਜਿਹੜੇ ਖਹਿਵੇਂ ਵਿਅੰਜਨ ਹੈ ਉਹ ਬਣ ਜਾਂਦੇ ਹੈ, ਸਪਰਸ਼ ਕਰਕੇ ਆਉਂਦੀ ਹੈ, ਸੰਘਰਸ਼ ਕਰਕੇ ਆਉਂਦੀ ਹੈ ਤਾਂ ਆਪਣੇ ਕੋਲੇ ਸੰਘਰਸ਼ੀ ਜਿਹੜੇ ਹੈਗੇ ਆ ਵਿਅੰਜਨ ਉਹ ਆ ਜਾਂਦੇ ਆ, ਹਨਾ। ਇਹਨਾਂ ਦੀਆਂ ਨੈਕਸਟ ਇਸ ਦੇ ਆਧਾਰ ਤੇ ਵੀ ਵੰਡ ਕੀਤੀ ਹੋਈ ਹੈ, ਪਰ ਫਿਲਹਾਲ ਤੁਸੀਂ ਇੰਨਾ ਧਿਆਨ ਦੇ ਵਿੱਚ ਰੱਖਣਾ ਕਿ ਜਿਹੜੀ ਮੂੰਹ ਵਿੱਚੋਂ ਨਿਕਲਣ ਵਾਲੀ ਹਵਾ ਉਹ ਕਿਸੇ ਨਾ ਕਿਸੇ ਤਰੀਕੇ ਰੁਕ ਕੇ ਆਉਂਦੀ ਹੈ ਤਾਂ ਉਹਨਾਂ ਨੂੰ ਆਪਾਂ ਵਿਅੰਜਨ ਧੁਨੀਆਂ ਆਖਾਂਗੇ। ਨੈਕਸਟ ਆਪਾਂ ਗੱਲ ਕਰਦੇ ਹਾਂ ਜੀ ਉਚਾਰਨ ਅੰਗ। ਕੀ ਹੁੰਦੇ ਆ ਉਚਾਰਨ ਅੰਗ? ਵੈਸੇ ਜਿਹੜੇ ਉਚਾਰਨ ਅੰਗ ਹੈ ਪੂਰਾ ਇਹਦਾ ਇੱਕ ਲੈਕਚਰ ਬਣਦਾ ਉਚਾਰਨ ਅੰਗਾਂ ਦਾ, ਪਰੰਤੂ ਪਰੰਤੂ ਜੇਕਰ ਆਪਾਂ ਗੱਲ ਕਰੀਏ E T T ਉਨਾਹਠ ਚੁਰਾਨਵੇਂ ਵਾਸਤੇ ਸਪੈਸ਼ਲੀ ਤਾਂ ਉਹਨਾਂ ਵੈਕੈਂਸੀਜ਼ ਦੇ ਲਈ ਇਹ ਡਿਟੇਲ 'ਚ ਜਾਣ ਦੀ ਜ਼ਰੂਰਤ ਨਹੀਂ ਹੈ। ਦਸਵੀਂ ਦੇ ਪੱਧਰ ਤੱਕ ਦੇ ਜਿਹੜੇ ਉਚਾਰਨ ਅੰਗ ਹੈਗੇ ਆ ਜਿਹੜੇ ਤੋਂ ਜਿੱਥੋਂ ਕੁਐਸਚਨ ਆ ਸਕਦੇ ਆ, ਇੰਨਾ ਹੀ ਤੁਹਾਡੇ ਲਈ ਸਫੀਸ਼ੀਐਂਟ ਰਹੇਗਾ। ਪਰੰਤੂ ਮਾਸਟਰ ਕੇਡਰ ਪੰਜਾਬੀ ਦੇ ਲਈ ਜਿਹੜਾ ਹੈ ਉਹ ਤੁਹਾਨੂੰ ਡਿਟੇਲ ਦੇ ਵਿੱਚ ਲੈਕਚਰ ਦੇ ਵਿੱਚ ਕਲਾਸ ਦੇ ਵਿੱਚ ਆਪਾਂ ਕਰਾਂਗੇ। ਤੁਹਾਨੂੰ ਦੱਸਿਆ ਹੀ ਹੈ ਕਿ ਆਪਣਾ ਜਿਹੜਾ ਮਾਸਟਰ ਕੇਡਰ ਪੰਜਾਬੀ ਦਾ ਔਨਲਾਈਨ ਬੈਚ ਹੈ ਜਿਹੜਾ ਉਹ ਚੱਲ ਰਿਹਾ ਹੈਗਾ। ਨੈਕਸਟ ਆਪਾਂ ਗੱਲ ਕਰਦੇ ਹਾਂ ਜੀ ਉਚਾਰਨ ਅੰਗਾਂ ਦੀ। ਤਾਂ ਵਿਅੰਜਨ ਧੁਨੀਆਂ ਦੇ ਉਚਾਰਨ ਸਮੇਂ ਸਾਹ ਦੀ ਜਿਹੜਾ ਹੈਗਾ ਸਾਹ ਅੰਗ ਅੰਗ ਸਾਹ ਦੀ ਹਵਾ ਨੂੰ ਰੋਕਦੇ ਹਨ, ਰੋਕਦੇ ਆ ਜਿਹੜੇ ਉਚਾਰਨ ਅੰਗ ਹੁੰਦੇ ਆ, ਆਪਾਂ ਉੱਪਰ ਗੱਲ ਕਰਕੇ ਆਏ ਹਾਂ, ਹਨਾ। ਜੇਕਰ ਉਹ ਰੋਕਦੇ ਆ ਫੇਰ ਹੀ ਹਵਾ ਜਿਹੜੀ ਹੈ ਉਹ ਬੇਰੋਕ ਬਾਹਰ ਨਹੀਂ ਆਉਂਦੀ। ਤੇ ਉਚਾਰਨ ਅੰਗਾਂ ਨੂੰ ਕਿੰਨੇ ਭਾਗਾਂ ਦੇ ਵਿੱਚ ਵੰਡਿਆ ਜਾ ਸਕਦਾ? ਦੋ ਇੰਪੋਰਟੈਂਟ ਕੁਐਸਚਨ, ਇੱਕ ਹੁੰਦੇ ਆ ਚੁਸਤ ਉਚਾਰਨ ਅੰਗ ਤੇ ਇੱਕ ਹੁੰਦੇ ਆ ਸੁਸਤ ਉਚਾਰਨ ਅੰਗ। ਤਾਂ ਚੁਸਤ ਉਚਾਰਨ ਅੰਗ ਕਿਹਨਾਂ ਨੂੰ ਆਖਿਆ ਜਾਂਦਾ ਹੈ? ਜਿਹੜੇ ਉਚਾਰਨ ਅੰਗ ਉਚਾਰਨ ਸਮੇਂ ਸਾਹ ਦੀ ਹਵਾ ਨੂੰ ਰੋਕਣ ਦੇ ਵਿੱਚ, ਧੁਨੀਆਂ ਨੂੰ ਪ੍ਰਗਟ ਕਰਨ ਦੇ ਵਿੱਚ ਪੂਰਾ ਜਿਹੜੇ ਕਾਰਜਸ਼ੀਲ ਰਹਿੰਦੇ ਆ, ਸਭ ਤੋਂ ਜ਼ਿਆਦਾ ਕਾਰਜਸ਼ੀਲ ਹੁੰਦੇ ਆ, ਸਭ ਤੋਂ ਜ਼ਿਆਦਾ ਜਿਹੜਾ ਐਕਟਿਵ ਰੋਲ ਪਲੇ ਕਰਦੇ ਆ, ਉਹਨਾਂ ਨੂੰ ਆਪਾਂ ਬੋਲਦੇ ਹਾਂ ਚੁਸਤ ਉਚਾਰਨ ਅੰਗ। ਤਾਂ ਚੁਸਤ ਉਚਾਰਨ ਅੰਗ ਕਿਹੜੇ ਹੁੰਦੇ ਆ? ਜੀਭ। ਜੀਭ ਦਾ ਬਹੁਤ ਜ਼ਿਆਦਾ ਰੋਲ ਹੈ। ਕੋਈ ਵੀ ਆਪਾਂ ਧੁਨੀ ਵਿਅੰਜਨ ਧੁਨੀ ਉਚਾਰਾਂਗੇ ਤਾਂ ਜੀਭ ਵੱਖਰੇ ਵੱਖਰੇ ਤਰੀਕੇ ਦਾ ਜਿਹੜਾ ਰੋਲ ਆ ਉਹ ਅਦਾ ਕਰੇਗੀ। ਜਿਵੇਂ ਆਪਾਂ ਗੱਲ ਕਰੀਏ ਤੁਹਾਡੇ ਕੋਲੇ ਜਿਵੇਂ ਆਪਾਂ ਟੈਂਕਾ, ਤਾਂ ਜੀਭ ਉਲਟੀ ਸਿੱਧੀ ਹੋ ਰਹੀ ਹੈ। ਚੱਚਾ ਜੀਭ ਦਾ ਹੋਰ ਤਰੀਕਾ ਹੈਗਾ, ਕੱਕਾ, ਕੋਈ ਵੀ ਧੁਨੀ ਤੁਸੀਂ ਉਚਾਰਨ ਕਰੋਗੇ ਤਾਂ ਜੀਭ ਦਾ ਜ਼ਰੂਰ ਉਹਦੇ ਵਿੱਚ ਜਿਹੜਾ ਹੈਗਾ ਪੂਰਾ ਚੁਸਤ ਰੋਲ ਰਹਿੰਦਾ, ਪੂਰੀ ਐਕਟਿਵ ਰਹਿੰਦੀ ਹੈ। ਤਾਂ ਇਹਨਾਂ ਨੂੰ ਆਪਾਂ ਕਾਹਦੇ 'ਚ ਰੱਖਦੇ ਹੈਗੇ ਆ? ਐਕਟਿਵ ਉਚਾਰਨ ਅੰਗਾਂ ਦੇ ਵਿੱਚ, ਚੁਸਤ ਉਚਾਰਨ ਅੰਗਾਂ ਦੇ ਵਿੱਚ। ਹੇਠਲਾ ਬੁੱਲ ਜਿਹੜਾ ਆਪਣਾ ਨੀਚੇ ਵਾਲਾ ਲਿਪਸ ਹੈ, ਇਹ ਉੱਪਰ ਵਾਲੇ ਨਾਲੋਂ ਜਿਹੜਾ ਹੈ ਜ਼ਿਆਦਾ ਐਕਟਿਵ ਰਹਿੰਦਾ, ਇਹ ਜ਼ਿਆਦਾ ਇਹਦੀ ਮੂਵਮੈਂਟ ਹੁੰਦੀ ਹੈ ਬੋਲਣ ਵੇਲੇ ਹੇਠਲੇ ਬੁੱਲ ਦੀ। ਤੇ ਇਹਨਾਂ ਨੂੰ ਵੀ ਕਿਹਦੇ 'ਚ ਰੱਖਦੇ ਹਾਂ ਆਪਾਂ? ਇਹਨਾਂ ਨੂੰ ਵੀ ਚੁਸਤ ਉਚਾਰਨ ਅੰਗਾਂ ਦੇ ਵਿੱਚ ਰੱਖਿਆ ਜਾਂਦਾ ਹੈ। ਨੈਕਸਟ ਆਪਣੇ ਕੋਲ ਆ ਗਿਆ ਜੀ ਸੁਸਤ ਉਚਾਰਨ ਅੰਗ ਕਿਹੜੇ ਹੁੰਦੇ ਆ? ਜਿਹੜੇ ਸਾਹ ਦੀ ਰੁਕਾਵਟ ਪਾਉਣ ਦੇ ਵਿੱਚ, ਧੁਨੀਆਂ ਨੂੰ ਪੈਦਾ ਕਰਨ ਦੇ ਵਿੱਚ ਥੋੜ੍ਹਾ ਜਿਹਾ ਜਿਹੜਾ ਹਲਕਾ ਜਿਹਾ ਜਿਹੜਾ ਹੈਗਾ ਘੱਟ ਰੋਲ ਪਲੇ ਕਰਦੇ ਆ, ਲੇਜ਼ੀ ਜਿਹੜਾ ਰੋਲ ਰਹਿੰਦਾ ਉਹਨਾਂ ਦਾ, ਉਹਨਾਂ ਨੂੰ ਆਪਾਂ ਬੋਲਦੇ ਹਾਂ ਸੁਸਤ ਉਚਾਰਨ ਅੰਗ, ਜਾਂ ਆਪਾਂ ਕਹਿ ਸਕਦੇ ਹਾਂ ਜਿਹੜੇ ਘੱਟ ਵਰਤੇ ਜਾਂਦੇ। ਉੱਪਰਲਾ ਜਬਾੜਾ ਨਾ, ਉੱਪਰਲੇ ਜਬਾੜੇ ਦੀ ਵੀ ਬਹੁਤ ਘੱਟ ਵਰਤੋਂ ਹੁੰਦੀ ਹੈ। ਤੇ ਜਿਹੜਾ ਹੈਗਾ ਤੁਹਾਡੇ ਕੋਲੇ ਹੇਠਲਾ ਬੁੱਲ ਜ਼ਿਆਦਾ ਐਕਟਿਵ ਹੈ ਤੇ ਉੱਪਰਲਾ ਹੀ ਬੁੱਲ, ਉੱਪਰਲਾ ਬੁੱਲ ਵੀ ਬਹੁਤ ਘੱਟ ਵਰਤੋਂ ਦੇ ਵਿੱਚ ਆਉਂਦਾ ਹੈਗਾ। ਤੇ ਪੇਪਰ ਦੇ ਪੁਆਇੰਟ ਆਫ View ਤੋਂ ਦੋਨੋਂ ਤੁਸੀਂ ਯਾਦ ਰੱਖਣੇ ਆ ਜੀ। ਚੁਸਤ ਉਚਾਰਨ ਅੰਗ ਹੁੰਦੇ ਆ ਜੀਭ ਤੇ ਹੇਠਲਾ ਬੁੱਲ, ਸੁਸਤ ਉਚਾਰਨ ਅੰਗ ਹੁੰਦੇ ਆ ਉੱਪਰਲਾ ਜਵਾੜਾ ਤੇ ਜਿਹੜਾ ਹੈਗਾ ਉੱਪਰ ਵਾਲਾ ਬੁੱਲ। ਨੈਕਸਟ ਆਪਾਂ ਗੱਲ ਕਰਦੇ ਹਾਂ ਜੀ ਗੁਰਮੁਖੀ ਲਿਪੀ ਦੀ ਤੇ ਵਰਣਮਾਲਾ ਦੀ। ਗੁਰਮੁਖੀ ਲਿਪੀ ਜਿਹੜੀ ਹੈ ਇਹਦਾ ਅਲੱਗ ਤੋਂ ਇੱਕ ਕਲਾਸ ਲੈ ਕੇ ਆਵਾਂਗੇ ਆਪਾਂ ਗੁਰਮੁਖੀ ਲਿਪੀ ਦੀ। ਫਿਲਹਾਲ ਆਪਾਂ ਇਹਦੇ ਵਿੱਚ ਜਿਹੜੀ ਆਪਣੀ ਗੁਰਮੁਖੀ ਲਿਪੀ ਦੀ ਵਰਣਮਾਲਾ ਉਹਦੀ ਹੀ ਗੱਲ ਕਰਾਂਗੇ, ਕਿਉਂਕਿ ਉਸੇ ਤੇ ਆਧਾਰ ਤੇ ਹੀ ਆਪਾਂ ਉਹਨਾਂ ਦੀ ਵੰਡ ਕਰਾਂਗੇ ਕਿ ਵਿਅੰਜਨ ਧੁਨੀਆਂ ਨੂੰ ਕਿਹੜੇ ਵਰਗ ਨੂੰ ਕਿਹੜੇ ਕਿਹੜੀਆਂ ਵਿਅੰਜਨ ਧੁਨੀਆਂ ਦੇ ਅਧੀਨ ਰੱਖਿਆ ਜਾਂਦਾ ਹੈ। ਤਾਂ ਦੇਖੋ ਜੀ, ਆਪਣੇ ਕੋਲ ਪ੍ਰੋਪਰ ਸਾਰੀ ਊੜੇ ਤੋਂ ਲੈ ਕੇ ਡਾੜੇ ਤੱਕ ਆਪਾਂ ਜਿਹੜੀ ਵਰਣਮਾਲਾ ਹੈ ਇੱਥੇ ਤੁਹਾਨੂੰ ਦਿਖ ਰਹੀ ਹੈਗੀ ਹੈ, ਤੇ ਇਹਦੇ ਵਿੱਚੋਂ ਜਿਹੜੇ ਕੁਐਸਚਨ ਤੁਹਾਨੂੰ ਪੁੱਛੇ ਜਾ ਸਕਦੇ ਹੈ। ਤਾਂ ਗੁਰਮੁਖੀ ਲਿਪੀ ਦੇ ਵਰਣਾਂ ਦੀ ਜਿਹੜੀ ਜਾਣਕਾਰੀ ਹੈ, ਤਾਂ ਇੱਕ ਤਾਂ ਹੈਗੀ ਹੈ ਨਵੀਨ, ਨਵੀਨ ਵਰਗ ਐਡ ਕੀਤਾ ਵਾਲਾ, ਇਹਨੂੰ ਨਵੀਨ ਵਰਗ ਬੋਲਦੇ ਆਪਾਂ, ਸੱਸੇ ਪੈਰ ਬਿੰਦੀ ਖੱਖੇ ਪੈਰ ਬਿੰਦੀ ਵਾਲੇ ਨੂੰ। ਛੇ ਇਹ ਆਪਣੇ ਕੋਲੇ ਪੈਰ ਬਿੰਦੀ ਵਾਲੇ ਸ਼ਬਦ ਹੈ। ਤਾਂ ਜਦੋਂ ਇਹ ਪੁਰਾਤਨ ਲਿਪੀ ਦੇ ਵਿੱਚ ਸ਼ਾਮਲ ਹੋ ਗਏ ਤਾਂ ਆਪਣੇ ਕੋਲੇ ਨਵੀਨ ਲਿਪੀ ਬਣ ਗਈ। ਹੁਣ ਦੋ ਲਿਪੀਆਂ ਆ ਗਈਆਂ ਆਪਣੇ ਕੋਲੇ, ਇੱਕ ਤਾਂ ਹੈ ਜੀ ਤੁਹਾਡੇ ਕੋਲੇ ਪੁਰਾਤਨ ਤੇ ਇੱਕ ਤੁਹਾਡੇ ਕੋਲ ਹੈਗੀ ਹੈ ਨਵੀਨ। ਜਿਹੜੀ ਤਾਂ ਤੁਹਾਡੇ ਕੋਲੇ ਪੁਰਾਤਨ ਹੈ ਉਹਨੂੰ ਆਪਾਂ ਬੋਲਦੇ ਸੀ, ਉਹਦਾ ਇੱਕ ਹੋਰ ਨਾਂ ਸੀਗਾ ਪੈਂਤੀ ਅੱਖਰੀ, ਹਨਾ। ਇਹਦਾ ਮਤਲਬ ਜਿਹੜੀ ਪੁਰਾਤਨ ਲਿਪੀ ਹੈ ਉਹਦੇ ਵਿੱਚ ਕੁੱਲ ਵਰਨ ਕਿੰਨੇ ਸੀਗੇ? ਉਹਦੇ ਵਿੱਚ ਤੁਹਾਡੇ ਕੋਲੇ ਕੁੱਲ ਵਰਨ ਆਉਂਦੇ ਸੀਗੇ ਪੈਂਤੀ, ਜਿਹੜੀ ਤੁਹਾਡੇ ਕੋਲੇ ਪੁਰਾਤਨ ਲਿਪੀ ਹੈ। ਜੇਕਰ ਆਪਾਂ ਪੁਰਾਤਨ ਲਿਪੀ ਦੀ ਗੱਲ ਕਰੀਏ ਤਾਂ ਪੁਰਾਤਨ ਲਿਪੀ ਨੂੰ ਪੈਂਤੀ ਅੱਖਰੀ ਆਖਿਆ ਜਾਂਦਾ ਹੈ, ਤਾਂ ਉਹਦੇ ਵਿੱਚ ਜਿਹੜੇ ਕੁੱਲ ਵਰਨ ਹੈ ਤੁਹਾਡੇ ਕੋਲੇ ਉਹ ਆ ਜਾਂਦੇ ਆ ਪੈਂਤੀ। ਪਰੰਤੂ ਜੇਕਰ ਆਪਾਂ ਨਵੀਨ ਲਿਪੀ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਕੁੱਲ ਵਰਨ ਕਿੰਨੇ ਆਉਂਦੇ ਆ? ਉਹਦੇ ਵਿੱਚ ਕੁੱਲ ਵਰਨ ਆਉਂਦੇ ਆ ਇਕਿਆਲੀ। ਇਕਿਆਲੀ ਕਿਵੇਂ ਬਣੇ? ਜਿਹੜਾ ਆਹ ਨਵੀਨ ਵਰਗ ਹੈ ਸੱਸੇ ਪੈਰ ਬਿੰਦੀ ਖੱਖੇ ਪੈਰ ਬਿੰਦੀ ਵਾਲਾ, ਪੈਂਤੀਆਂ ਦੇ ਵਿੱਚ ਇਹ ਜਿਹੜੇ ਛੇ ਅੱਖਰ ਸੀ ਇਹ ਐਡ ਕਰਤੇ, ਤਾਂ ਇਹਨਾਂ ਦੀ ਗਿਣਤੀ ਹੋ ਗਈ ਇਕਿਆਲੀ। ਪਰੰਤੂ ਪੁਰਾਤਨ ਜਿਹੜੀ ਜਾਂ ਪ੍ਰਾਚੀਨ ਜਿਹੜੀ ਗੁਰਮੁਖੀ ਲਿਪੀ ਹੈ ਉਹਦੇ ਟੋਟਲ ਜਿਹੜੇ ਵਰਨ ਰਹਿੰਦੇ ਆ ਆਪਣੇ ਕੋਲ ਉਹ ਆਉਂਦੇ ਆ ਪੈਂਤੀ। ਹੁਣ ਜੇ ਤੁਹਾਨੂੰ ਪੁਰਾਤਨ ਲਿਪੀ ਦਾ ਕੁਐਸਚਨ ਆ ਜਾਏ ਤੁਸੀਂ ਪੈਂਤੀ ਟਿਕ ਕਰੋਗੇ। ਨਵੀਨ ਗੁਰਮੁਖੀ ਲਿਪੀ ਦੇ ਵਰਨਾਂ ਦੀ ਜਾਣਕਾਰੀ ਪੁੱਛਦੇ ਹੋ ਕਿ ਕੁੱਲ ਕਿੰਨੇ ਵਰਨ ਹੈ, ਤਾਂ ਤੁਸੀਂ ਜਿਹੜੇ ਹੈਗੇ ਉਹ ਇਕਿਆਲੀ ਟਿਕ ਕਰੋਗੇ। ਹੁਣ ਅੱਗੇ ਇਹਨਾਂ ਦੀ ਕਿਵੇਂ ਵੰਡ ਹੈਗੀ ਹੈ, ਇਹਦੇ ਵਿੱਚੋਂ ਸੁਰਵਾਹਕ ਕਿੰਨੇ ਹੈ, ਜਿਹੜਾ ਆਪਣਾ ਸਵਰ ਵਾਲਾ ਜਿਹੜਾ ਲੈਕਚਰ ਉਹ ਆਪਾਂ ਕਰ ਚੁੱਕੇ ਹਾਂ, ਤਾਂ ਸੁਰਵਾਹਕ ਇਹਦੇ ਵਿੱਚੋਂ ਆਉਂਦੇ ਆ ਤਿੰਨ। ਤੇ ਕਿਹੜੇ ਕਿਹੜੇ ਸੁਰਵਾਹਕ ਹੁੰਦੇ ਆ? ਊੜਾ, ਆੜਾ ਤੇ ਈੜੀ, ਇਹ ਤਿੰਨ ਆਪਣੇ ਕੋਲੇ ਸਵਰਵਾਹਕ ਆ ਗਏ। ਠੀਕ, ਜਦੋਂ ਆਪਾਂ ਇਹਨਾਂ ਚੋਂ ਟੋਟਲ ਦੇ ਵਿੱਚੋਂ ਇਕਿਆਲੀ ਦੇ ਵਿੱਚੋਂ ਤਿੰਨ ਮਾਈਨਸ ਕੀਤੇ ਤਾਂ ਵਿਅੰਜਨ ਕਿੰਨੇ ਰਹਿ ਗਏ ਆਪਣੇ ਕੋਲੇ? ਤਾਂ ਵਿਅੰਜਨ ਆ ਗਏ ਆਪਣੇ ਕੋਲੇ ਅਠੱਤੀ। ਠੀਕ ਹੈ ਜੀ। ਹੁਣ ਵਿਅੰਜਨ ਤੇ ਸ਼ੁੱਧ ਵਿਅੰਜਨਾਂ ਦੀ ਗੱਲ ਹੈ। ਕਈ ਵਾਰ ਪੇਪਰ 'ਚੋਂ ਕੁਐਸਚਨ ਪੁੱਛ ਲੈਂਦੇ ਆ ਕਿ ਸ਼ੁੱਧ ਵਿਅੰਜਨ ਕਿੰਨੇ ਹੈ, ਤਾਂ ਵਿਅੰਜਨ ਆਪਣੇ ਕੋਲ ਆ ਗਏ ਅਠੱਤੀ, ਤਾਂ ਆਪਾਂ ਸ਼ੁੱਧ ਵਿਅੰਜਨ ਉਹ 'ਚੋਂ ਕਿਵੇਂ ਕੱਢਾਂਗੇ?
ਤਾਂ ਤੁਹਾਡੇ ਕੋਲੇ ਪੈਰ ਬਿੰਦੀ ਵਾਲੇ, ਪੈਰ ਬਿੰਦੀ ਵਾਲੇ ਹੁੰਦੇ ਆਪਣੇ ਕੋਲੇ ਛੇ ਅੱਖਰ ਜਿਹੜੇ ਹੈਗੀਆਂ ਧੁਨੀਆਂ, ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਇਹ ਪੈਰ ਬਿੰਦੀ ਚ ਆਉਂਦੀਆਂ। ਫਿਰ ਤੁਹਾਡੇ ਕੋਲ ਆ ਜਾਂਦੇ ਆ ਜੀ ਅਰਧ ਸਵਰ। ਤਾਂ ਅਰਧ ਸਵਰ ਕਿਹੜੇ ਹੁੰਦੇ ਆ? ਤਾਂ ਅਰਧ ਸਵਰ ਉਹ ਵਿਅੰਜਨ ਧੁਨੀਆਂ ਹੁੰਦੀਆਂ ਜਿਹੜੀਆਂ ਤੁਹਾਡੇ ਕੋਲੇ ਸਵਰਾਂ ਦੇ ਵਿੱਚ ਤਬਦੀਲ ਹੋਣ ਦੀ ਸਮਰੱਥਾ ਰੱਖਦੀਆਂ, ਤਾਂ ਉਹਨਾਂ ਨੂੰ ਆਪਾਂ ਅਰਧ ਸਵਰ ਕਹਿੰਦੇ ਆ। ਨੈਕਸਟ, ਜਿਵੇਂ ਮੈਂ ਅਰਧ ਸਵਰ ਦੀ ਜਿਹੜੀ ਡੈਫੀਨੇਸ਼ਨ ਹੈਗੀ ਆ ਉਹ ਇੱਥੇ ਕੀਤੀ ਹੋਈ ਹੈ, ਦੱਸ ਦਿੰਦੇ ਤੁਹਾਨੂੰ ਅਰਧ ਸਵਰ। ਤਾਂ ਅਰਧ ਸਵਰ ਤੁਹਾਡੇ ਕੋਲੇ ਕੀ ਹੁੰਦੇ ਆ? ਕਿਉਂਕਿ ਸਵਰ ਆਪਾਂ ਕਰ ਚੁੱਕੇ ਹਾਂ, ਠੀਕ ਹੈ, ਵਿਅੰਜਨ ਆਪਣੇ ਚੱਲ ਰਹੇ ਹੈ ਤੇ ਵਿੱਚ ਇੱਕ ਟਰਮ ਆ ਗਈ ਜੀ ਅਰਧ ਸਵਰ। ਤਾਂ ਅਜਿਹੀਆਂ ਵਿਅੰਜਨ ਧੁਨੀਆਂ ਜੋ ਸਵਰਾਂ ਦੇ ਵਿੱਚ ਤਬਦੀਲ ਹੋਣ ਦੀ ਸਮਰੱਥਾ ਰੱਖਦੀਆਂ ਹਨ, ਉਹਨਾਂ ਨੂੰ ਅਰਧ ਸਵਰ ਕਿਹਾ ਜਾਂਦਾ ਹੈ। ਕਿਵੇਂ ਤਬਦੀਲ ਹੋਣ ਦੀ ਸਮਰੱਥਾ ਰੱਖਦੀਆਂ ਇਹ? ਜਿਵੇਂ ਤੁਹਾਡੇ ਕੋਲੇ ਸ਼ਬਦ ਹੈਗੇ ਜੀ ਗਿਆਨੀ, ਹਨਾ, ਇਹਦੀ ਆਪਣੇ ਕੋਲੇ ਗਿਆਨੀ, ਭਾਵੇਂ ਲਿਖ ਆਪਾਂ ਗਿਆਨੀ ਇਸ ਤਰੀਕੇ ਨਾਲ ਰਹੇ ਹਾਂ, ਪਰ ਆਵਾਜ਼ ਵਿੱਚ ਕੀ ਹੈ, ਪਹਿਲਾਂ ਯ ਦੀ ਆਵਾਜ਼ ਸੀਗੀ, ਤਾਂ ਉਹ ਕਾਹਦੇ 'ਚ ਤਬਦੀਲ ਹੋ ਗਈ? ਜਿਹੜਾ ਤੁਹਾਡੇ ਕੋਲੇ ਯਈਆ ਸੀਗਾ, ਇਹ ਆੜੇ ਦੀ ਸਾਊਂਡ ਦੇ ਰਿਹਾ ਆਪਣੇ ਕੋਲੇ, ਤਾਂ ਯਈਆ ਆੜੇ ਦੇ ਵਿੱਚ ਤਬਦੀਲ ਹੋ ਗਿਆ। ਯਈਆ ਆਪਣੇ ਕੋਲੇ ਹੈ ਕੀ ਸੀਗਾ? ਵਿਅੰਜਨ, ਤਬਦੀਲ ਕਾਹਦੇ 'ਚ ਹੋ ਗਿਆ? ਤਬਦੀਲ ਇਹ ਸਵਰ ਦੇ ਵਿੱਚ ਹੋ ਗਿਆ। ਤੇ ਕਿਹੜੀ ਕੈਟਾਗਰੀ 'ਚ ਚਲਾ ਗਿਆ? ਤਾਂ ਇਹਨੂੰ ਆਪਾਂ ਰੱਖਾਂਗੇ ਅਰਧ ਸਵਰ ਦੇ ਵਿੱਚ। ਸੇਮ ਤਰੀਕੇ ਦੇ ਨਾਲ ਸੁਆਮੀ, ਸੁਆਮੀ ਸ਼ਬਦ ਹੈਗਾ, ਇੱਥੇ ਕਿਹੜਾ ਵਰਤਿਆ ਜਾ ਰਿਹਾ, ਆਪਾਂ ਧੁਨੀ ਕਿਹੜੀ ਵਰਤ ਰਹੇ ਹਾਂ? ਵਾਵਾ, ਸੁਆਮੀ, ਤੇ ਸਾਊਂਡ ਇਹ ਕਿਹਦੀ ਦੇ ਰਿਹਾ? ਆੜੇ ਦੀ। ਤਾਂ ਜਿਹੜਾ ਵਾਵਾ ਤੁਹਾਡੇ ਕੋਲ ਹੈਗਾ, ਇਹ ਕਾਹਦੇ 'ਚ ਚੇਂਜ ਹੋ ਗਿਆ? ਇਹ ਆੜੇ 'ਚ ਚੇਂਜ ਹੋ ਗਿਆ। ਵਾਵਾ ਜਿਹੜਾ ਸੀ ਇਹ ਵਿਅੰਜਨ ਧੁਨੀ ਹੈ, ਪਰੰਤੂ ਜਿਹੜੀ ਇਹਦੀ ਸਾਊਂਡ ਕਿਹਦੀ ਦੇ ਰਹੀ ਹੈ, ਇਹ ਚੇਂਜ ਕਾਹਦੇ 'ਚ ਹੋ ਰਹੀ ਹੈ? ਇਹ ਚੇਂਜ ਹੋ ਰਹੀ ਹੈ ਆੜੇ ਦੇ ਵਿੱਚ। ਤਾਂ ਆੜਾ ਕੀ ਹੈਗਾ? ਉਹ ਸਵਰ ਧੁਨੀ ਹੈ। ਤੇ ਇਹਨਾਂ ਨੂੰ ਆਪਾਂ ਕਾਹਦੇ ਵਿੱਚ ਰੱਖਾਂਗੇ? ਇਹ ਤੁਹਾਡੇ ਕੋਲ ਆਉਣਗੇ ਜੀ ਅਰਧ ਸਵਰਾਂ ਦੇ ਵਿੱਚ। ਜਿਵੇਂ ਤੁਹਾਡੇ ਕੋਲੇ ਸੇਮ ਸ਼ਬਦ ਗਵਾਚਾ ਹੈ, ਹਨਾ, ਗਵਾਚਾ ਵਾਵੇ ਨਾਲ ਤੇ ਆਵਾਜ਼ ਆੜੇ ਦੀ ਦੇ ਰਿਹਾ, ਆੜੇ 'ਚ ਵੀ ਲਿਖਿਆ ਜਾ ਸਕਦਾ ਇਹਨੂੰ। ਤਾਂ ਫਿਰ ਕੀ ਹੈਗਾ ਗਾ, ਜਿੱਥੇ ਇਹ ਦੋ ਸਵਰ ਪੰਜਾਬੀ ਦੇ ਆਪਣੇ ਇਹੋ ਜਿਹੇ ਹੈਗੇ ਆ, ਸੌਰੀ ਦੋ ਧੁਨੀਆਂ ਯਈਆ ਤੇ ਵਾਵਾ, ਜਿਹੜੀਆਂ ਕਿ ਵਿਅੰਜਨ ਧੁਨੀਆਂ ਹੋਣ ਦੇ ਬਾਵਜੂਦ ਇਹ ਸਵਰਾਂ ਦੇ ਵਿੱਚ ਤਬਦੀਲ ਹੋਣ ਦੀ ਸਮਰੱਥਾ ਰੱਖਦੀਆਂ, ਤੇ ਇਹਨਾਂ ਨੂੰ ਕੀ ਆਖਿਆ ਜਾਂਦਾ? ਅਰਧ ਸਵਰ ਆਖਿਆ ਜਾਂਦਾ। ਤਾਂ ਅਰਧ ਸਵਰ ਆਪਣੇ ਕੋਲੇ ਹੈਗੇ ਕਿਹੜੇ ਹੈ? ਇੱਕ ਤਾਂ ਤੁਹਾਡੇ ਕੋਲ ਹੈ ਜਈਆ ਤੇ ਇੱਕ ਤੁਹਾਡੇ ਕੋਲ ਹੈਗਾ ਵਾਵਾ। ਤਾਂ ਇਹ ਆ ਗਏ ਆਪਣੇ ਕੋਲੇ ਦੋ ਅਰਧ ਸਵਰ। ਹੁਣ ਉੱਪਰ ਆ ਜਾਓ, ਤਾਂ ਆਪਾਂ ਕਰ ਰਹੇ ਸੀ ਛੇ ਆ ਗਏ ਤੁਹਾਡੇ ਕੋਲੇ ਪੈਰ ਬਿੰਦੀ ਵਾਲੇ, ਦੋ ਤੁਹਾਡੇ ਕੋਲੇ ਅਰਧ ਸਵਰ ਆ ਗਏ ਯਈਆ ਤੇ ਵਾਵਾ। ਇੱਕ ਹੁੰਦੀ ਹੈ ਜੀ ਗਲੋਟਨ ਧੁਨੀ, ਹਨਾ। ਗਲੋਟਨ ਧੁਨੀ ਆਪਣੇ ਕੋਲੇ ਕਿਹੜੀ ਹੁੰਦੀ ਹੈ? ਐ ਗਲੋਟਨ ਧੁਨੀ ਤੁਹਾਡੇ ਕੋਲ ਜਿਹੜੀ ਹਾਹਾ ਧੁਨੀ ਹੈ ਨਾ, ਇਹਨੂੰ ਗਲੋਟਨ ਧੁਨੀ ਆਖਿਆ ਜਾਂਦਾ ਹੈਗਾ। ਤਾਂ ਗਲੋਟਨ ਧੁਨੀ ਕੀ ਚੀਜ਼ ਹੁੰਦੀ ਹੈ? ਜਿਹੜੀਆਂ ਆਪਣੀਆਂ ਨਾਦ ਤੰਤਰੀਆਂ, ਇਹ ਉਚਾਰਨ ਅੰਗ ਦਾ ਭਾਗ ਹੁੰਦੀਆਂ ਨਾਦ ਤੰਤਰੀਆਂ, ਜਦੋਂ ਉਹ ਪੂਰਨ ਰੂਪ ਦੇ ਵਿੱਚ ਬੰਦ ਹੁੰਦੀਆਂ ਨਾਦ ਤੰਤਰੀਆਂ, ਤਾਂ ਇੱਕੇ ਦਮ ਜਿਹੜੀ ਹੈਗੀ ਆ ਉਹ ਸਾਹ ਦੀ ਹਵਾ ਬਾਹਰ ਆਉਂਦੀ ਹੈ, ਤਾਂ ਵਿਸਫੋਟ ਦੀ ਤਰ੍ਹਾਂ ਬਾਹਰ ਆਉਂਦੀ ਹੈ, ਜਿਵੇਂ ਬੰਬ ਫਟਦਾ ਇਸ ਤਰੀਕੇ ਨਾਲ ਬਾਹਰ ਆਉਂਦੀ ਹੈ ਇੱਕੇ ਦਮ।
ਤਾਂ ਇਸ ਤਰੀਕੇ ਦੀ ਇੱਕ ਧੁਨੀ ਹੈਗੀ ਆ ਆਪਣੇ ਕੋਲੇ ਜਿਹੜੀ ਕਿ ਹਾਹਾ ਧੁਨੀ ਹੈਗੀ ਹੈ। ਹਾਹਾ, ਜੇ ਤੁਸੀਂ ਹਾਹਾ ਉਚਾਰਦੇ ਹੋ ਤਾਂ ਇੱਕਦਮ ਆਵਾਜ਼ ਬਾਹਰ ਆਉਂਦੀ ਹੈ, ਤਾਂ ਇਸ ਧੁਨੀ ਨੂੰ ਗਲੋਟਨ ਧੁਨੀ ਆਖਿਆ ਜਾਂਦਾ ਹੈ। ਤਾਂ ਹਾਹਾ ਧੁਨੀ ਤੁਹਾਡੇ ਕੋਲ ਆ ਗਈ ਗਲੋਟਨ ਧੁਨੀ, ਇੱਕ ਧੁਨੀ ਇਹ ਵਾਲੀ ਆ ਗਈ। ਹੁਣ ਇਹਨਾਂ ਸਾਰਿਆਂ ਨੂੰ ਮਾਈਨਸ ਕਰ ਦਿਓ ਅਠੱਤੀ ਦੇ ਵਿੱਚੋਂ, ਤਾਂ ਬਾਕੀ ਜਿਹੜੇ ਤੁਹਾਡੇ ਕੋਲੇ ਰਹਿ ਗਏ ਉਹ ਸ਼ੁੱਧ ਵਿਅੰਜਨ ਆ ਜਾਣਗੇ। ਛੇ ਪੈਰ ਬਿੰਦੀ, ਦੋ ਤੁਹਾਡੇ ਕੋਲ ਆ ਗਏ ਅਰਧ ਸਵਰ, ਅੱਠ ਤੇ ਇੱਕ ਗਲੋਟਨ ਧੁਨੀ, ਨੌ। ਹੁਣ ਜਦੋਂ ਆਪਾਂ ਅਠੱਤੀਆਂ ਦੇ ਵਿੱਚੋਂ ਇਹਨਾਂ ਨੂੰ ਆਪਾਂ ਨੌਵਾਂ ਨੂੰ ਮਾਈਨਸ ਕਰਦੇ ਹਾਂ ਤਾਂ ਤੁਹਾਡੇ ਕੋਲੇ ਉਨੱਤੀ ਰਹਿ ਗਏ ਜੀ ਸ਼ੁੱਧ ਵਿਅੰਜਨ। ਠੀਕ ਹੈ ਜੀ। ਹੁਣ ਇਸ ਇਹ ਤੋਂ ਤੁਹਾਨੂੰ ਕੋਈ ਵੀ ਕੁਐਸਚਨ ਆ ਜੇ ਗੁਰਮੁਖੀ ਲਿਪੀ ਦੀ ਜਿਹੜੇ ਨਵੀਨ ਵਰਨਾਂ ਦੀ ਜਾਣਕਾਰੀ ਬਾਰੇ, ਤਾਂ ਲਾਸਟ ਦੇ ਉੱਪਰ ਕਨਕਲੂਜਨ ਇਹਦਾ, ਕੁੱਲ ਵਰਨ ਨਵੀਨ ਦੇ ਆਉਣਗੇ ਤੁਹਾਡੇ ਕੋਲੇ ਇਕਤਾਲੀ, ਪੁਰਾਤਨ ਦੇ ਤੁਹਾਡੇ ਕੋਲ ਆਉਣਗੇ ਜੀ ਪੈਂਤੀ। ਵਿਅੰਜਨ ਕਿੰਨੇ ਆਉਣਗੇ? ਵਿਅੰਜਨ ਤੁਹਾਡੇ ਕੋਲ ਆਉਣਗੇ ਜੀ ਅਠੱਤੀ। ਅਠੱਤੀਆਂ ਦੇ ਵਿੱਚੋਂ ਜਿਹੜੇ ਸਵਰ ਵਾਹਕ ਹੈ ਉਹ ਤੁਹਾਡੇ ਕੋਲ ਆਉਣਗੇ ਤਿੰਨ। ਜਿਹੜੇ ਵਿਅੰਜਨ ਹੈ ਉਹਨਾਂ ਦੀ ਅੱਗੇ ਵੰਡ ਕਿਵੇਂ ਹੁੰਦੀ ਹੈ? ਵਿਅੰਜਨਾਂ ਦੇ ਵਿੱਚ ਛੇ ਪੈਰ ਬਿੰਦੀ ਹੈ, ਦੋ ਅਰਧ ਸਵਰ ਜਈਆ ਤੇ ਵਾਵਾ, ਹਾਹਾ ਇੱਕ ਗਲੋਟਨ ਧੁਨੀ। ਇਹਨਾਂ ਸਾਰਿਆਂ ਨੂੰ ਜੇਕਰ ਆਪਾਂ ਮਾਈਨਸ ਕਰ ਦਈਏ ਤੇ ਉਨੱਤੀ ਤੁਹਾਡੇ ਕੋਲ ਬਚਦੇ ਹੈਗੇ ਆ ਜਿਹੜੇ ਉਹ ਤੁਹਾਡੇ ਕੋਲ ਰਹਿ ਜਾਂਦੇ ਹੈਗੇ ਆ ਸ਼ੁੱਧ ਵਿਅੰਜਨ। ਤਾਂ ਇਹ ਆਪਣੇ ਕੋਲੇ ਜਿਹੜੀ ਵੰਡ ਆ ਰਹੀ ਹੈਗੀ ਹੈ, ਇਹ ਹੈਗੀ ਹੈ ਤੁਹਾਡੇ ਕੋਲੇ ਨਵੀਨ ਗੁਰਮੁਖੀ ਲਿਪੀ ਦੀ। ਤੇ ਜੇਕਰ ਆਪਾਂ ਪ੍ਰਾਚੀਨ ਦੀ ਗੱਲ ਕਰੀਏ ਤਾਂ ਟੋਟਲ ਪੈਂਤੀ ਹੈ, ਸੁਰਵਾਹਕ ਤਿੰਨ ਹੈ, ਇਹਨਾਂ ਤਿੰਨਾਂ ਨੂੰ ਆਪਾਂ ਮਾਈਨਸ ਕਰਾਂਗੇ ਤਾਂ ਬੱਤੀ ਜਿਹੜੇ ਹੈਗੇ ਆ ਤੁਹਾਡੇ ਕੋਲ ਵਿਅੰਜਨ ਰਹਿ ਜਾਣਗੇ। ਬਸ ਇਹ 'ਚ ਜਿਹੜੇ ਛੇ ਆ ਹੈਗੇ ਆ ਪੈਰ ਬਿੰਦੀ ਵਾਲੇ ਇਹ ਨਹੀਂ ਆਉਣੇ, ਬਾਕੀ ਸਾਰੇ ਵਰਨ ਹੈ ਜਿਹੜੇ ਉਹ ਐਜ਼ it is ਰਹਿਣਗੇ। ਤਾਂ ਇਹ ਹੈਗੀ ਹੈ ਜੀ ਗੁਰਮੁਖੀ ਲਿਪੀ ਦੇ ਵਰਨਾਂ ਦੀ ਜਾਣਕਾਰੀ। ਨੈਕਸਟ ਅਰਧ ਸਵਰ ਆਪਾਂ ਕਰ ਚੁੱਕੇ, ਹੁਣ ਆਪਾਂ ਕਰਦੇ ਹਾਂ ਜੀ ਵਿਅੰਜਨ ਧੁਨੀਆਂ ਦੀ ਵੰਡ, ਕਿ ਜਿਹੜੀਆਂ ਵਿਅੰਜਨ ਧੁਨੀਆਂ ਹੈਗੀਆਂ ਇਹਨਾਂ ਦੀ ਵੰਡ ਕਿਵੇਂ ਕੀਤੀ ਜਾਂਦੀ ਹੈ। ਸਵਰ ਧੁਨੀਆਂ, ਅਗਰ ਸਵਰ ਧੁਨੀਆਂ ਕਿੰਨੀਆਂ ਹੁੰਦੀਆਂ ਤੇ ਸਵਰ ਵਾਹਕ ਕਿੰਨੇ ਹੁੰਦੇ ਆ, ਲੈਕਚਰ ਆਪਾਂ ਕੀਤਾ ਹੋਇਆ। ਅਗਰ ਤੁਹਾਨੂੰ ਹੈ ਤੁਹਾਨੂੰ ਪਤਾ ਹੈ ਕਿ ਕਿੰਨੀਆਂ ਹੁੰਦੀਆਂ ਸਵਰ ਧੁਨੀਆਂ ਤਾਂ ਕਮੈਂਟ ਬਾਕਸ ਦੇ ਵਿੱਚ ਇਹਨੂੰ ਕਮੈਂਟ ਜ਼ਰੂਰ ਕਰਕੇ ਦੱਸਣਾ ਤੁਸੀਂ। ਤਾਂ ਨੈਕਸਟ ਆਪਾਂ ਕਰਦੇ ਹੈਗੇ ਹਾਂ ਜੀ ਵਿਅੰਜਨ ਧੁਨੀਆਂ ਦੀ ਵੰਡ। ਤਾਂ ਵਿਅੰਜਨ ਧੁਨੀਆਂ ਦੀ ਪਹਿਲਾਂ ਵੰਡ ਦੋ ਪ੍ਰਕਾਰ ਨਾਲ ਕੀਤੀ ਜਾਂਦੀ ਹੈ। ਇੱਕ ਤਾਂ ਹੈ ਜੀ ਉਚਾਰਨ ਸਥਾਨ ਦੇ ਆਧਾਰ ਤੇ, ਇੱਕ ਹੈ ਜੀ ਉਚਾਰਨ ਵਿਧੀ ਦੇ ਆਧਾਰ ਤੇ। ਉਚਾਰਨ ਸਥਾਨ ਦੇ ਆਧਾਰ ਤੇ ਤੁਹਾਡੇ ਕੋਲੇ ਕੀ ਮਤਲਬ ਹੈ ਇਹਦਾ, ਕਿ ਜਦੋਂ ਆਪਾਂ ਜਿਹੜੀਆਂ ਵਿਅੰਜਨ ਧੁਨੀਆਂ ਇਹਨਾਂ ਨੂੰ ਉਚਾਰਦੇ ਹਾਂ ਤਾਂ ਉਚਾਰਨ ਸਥਾਨ ਦੇ ਨਾਲ ਵਿਅੰਜਨ ਧੁਨੀ ਦੀ ਜਿਹੜੀ ਸਾਊਂਡ ਹੈ, ਜਿਹੜੀ ਆਵਾਜ਼ ਆ, ਉਹ ਕਿਵੇਂ ਦੀ ਆਉਂਦੀ ਹੈ, ਕਿਵੇਂ ਦੀ ਧੁਨੀ ਹੈ ਜਿਹੜੀ ਉਹ ਪ੍ਰਗਟ ਹੁੰਦੀ ਹੈ ਉਚਾਰਨ ਸਥਾਨ ਦੇ ਆਧਾਰ ਤੇ। ਜਿਵੇਂ ਜੀਭ ਦੇ ਗਲੇ ਜਬਾੜੇ ਦੁਆਰਾ ਹੈ ਨਾ, ਮੂੰਹ ਪੋਲ ਦੁਆਰਾ, ਇਹਨਾਂ ਦੁਆਰਾ ਕੀ ਫਰਕ ਪੈਂਦਾ ਹੈਗਾ। ਤੇ ਉਚਾਰਨ ਵਿਧੀ ਕੀ ਚੀਜ਼ ਹੈ ਕਿ ਆਪਾਂ ਉਹਨੂੰ ਕਿਸ ਤਰੀਕੇ ਦੇ ਨਾਲ ਉਚਾਰਦੇ ਹਾਂ। ਕਈਆਂ ਦੇ ਉਚਾਰਨ ਦੇ ਵੇਲੇ ਜਿਹੜੀ ਸਾਹ ਦੀ ਹਵਾ ਹੈਗੀ ਆ ਉਹ ਲੰਬਾ ਸਮਾਂ ਲੈਂਦੀ ਹੈ ਬਾਹਰ ਆਉਣ ਤੇ, ਕਿਸੇ ਵੇਲੇ ਉਹ ਘੱਟ ਸਮਾਂ ਲੈਂਦੀ ਹੈ, ਕਿਸੇ ਵੇਲੇ ਉਹ ਕਿਸੇ ਤਰੀਕੇ ਦੇ ਨਾਲ ਮਤਲਬ ਡੱਕਵੇਂ ਜਾਂ ਅਡੱਕਵੇਂ ਵਿਅੰਜਨ ਦੀਆਂ ਟਾਈਪਸ ਦੇ ਵਿੱਚ ਚਲੀ ਜਾਂਦੀ ਹੈਗੀ ਹੈ। ਤਾਂ ਇਹ ਚੀਜ਼ਾਂ ਕੀ ਹੁੰਦੀਆਂ, ਇਹ ਉਚਾਰਨ ਵਿਧੀ ਦੇ ਆਧਾਰ ਤੇ ਹੈ। ਪਰੰਤੂ ਮੇਨ ਅੱਜ ਦੇ ਲੈਕਚਰ ਦੇ ਵਿੱਚ ਆਪਾਂ ਗੱਲ ਕਰ ਰਹੇ ਹਾਂ ਜੀ ਉਚਾਰਨ ਸਥਾਨ ਦੇ ਆਧਾਰ ਤੇ ਕਿਵੇਂ ਵਿਅੰਜਨਾਂ ਦੀ ਵੰਡ ਹੈ ਜਿਹੜੀ ਉਹ ਕੀਤੀ ਜਾਂਦੀ ਹੈ। ਤਾਂ ਦੇਖੋ ਜੀ ਉਚਾਰਨ ਸਥਾਨ ਦੇ ਆਧਾਰ ਤੇ।
ਤਾਂ ਉਚਾਰਨ ਸਥਾਨ ਦੇ ਆਧਾਰ ਤੇ ਜਿਹੜੀ ਵਿਅੰਜਨ ਧੁਨੀਆਂ ਦੀ ਵੰਡ, ਸਭ ਤੋਂ ਪਹਿਲਾ ਕੁਐਸਚਨ ਇਹੀ ਆਉਂਦਾ ਕਿ ਉਚਾਰਨ ਸਥਾਨ ਦੇ ਆਧਾਰ ਤੇ ਵਿਅੰਜਨ ਧੁਨੀਆਂ ਦੀ ਵੰਡ ਕਿੰਨੇ ਦੇ ਅਨੁਸਾਰ ਕਿੰਨੇ ਤਰੀਕੇ ਦੇ ਜਿਹੜੇ ਹੈਗੇ ਆ ਉਹ ਵਿਅੰਜਨ ਹੁੰਦੇ ਆ। ਤਾਂ ਛੇ ਤਰੀਕੇ ਦੇ ਨਾਲ ਜਿਹੜੀ ਹੈ ਉਹ ਇਹਨਾਂ ਦੀ ਵੰਡ ਕੀਤੀ ਜਾਂਦੀ ਹੈ। ਛੇ ਤਰੀਕੇ ਕਿਹੜੇ ਕਿਹੜੇ ਰਹਿੰਦੇ ਆ ਜੀ? ਕੰਠੀ ਧੁਨੀਆਂ ਸਭ ਤੋਂ ਪਹਿਲਾਂ, ਫਿਰ ਤੁਹਾਡੇ ਕੋਲ ਆ ਜਾਂਦੀਆਂ ਹੈਗੀਆਂ ਜੀ ਤਾਲਵੀ ਧੁਨੀਆਂ ਦੂਜੀ ਟਾਈਪ, ਤੀਸਰੀ ਆਪਣੇ ਕੋਲ ਆ ਜਾਂਦੀਆਂ ਜੀ ਮੂਰਧਨੀ ਧੁਨੀਆਂ, ਚੌਥੀ ਆਪਣੇ ਕੋਲ ਆ ਜਾਂਦੀ ਹੈ ਜੀ ਦੰਤੀ ਧੁਨੀਆਂ ਤੇ ਪੰਜਵੀਂ ਆਪਣੇ ਕੋਲ ਆ ਜਾਂਦੀ ਹੈਗੀ ਹੈ ਜੀ ਹੋਠੀ ਧੁਨੀਆਂ। ਤਾਂ ਹੋਠੀ ਧੁਨੀਆਂ ਤੁਹਾਡੇ ਕੋਲ, ਹੋਠੀ ਧੁਨੀਆਂ ਤੋਂ ਨੈਕਸਟ ਆਪਣੇ ਕੋਲ ਆਉਂਦੀਆਂ ਹੈਗੀਆਂ ਜੀ ਜਿਹੜੀਆਂ ਸੁਰਜੰਤਰੀ ਧੁਨੀ, ਯਾਨੀ ਕਿ ਜਿਹੜੀ ਲਾਸਟ ਵਾਲੀ ਹੈ। ਤਾਂ ਇਸ ਤਰੀਕੇ ਨਾਲ ਉਚਾਰਨ ਸਥਾਨ ਦੇ ਆਧਾਰ ਤੇ ਵਿਅੰਜਨ ਕਿੰਨੇ ਤਰ੍ਹਾਂ ਦੇ ਹੁੰਦੇ ਆ ਜਾਂ ਕਿੰਨੇ ਤਰੀਕੇ ਨਾਲ ਇਹਦੀ ਵੰਡ ਕੀਤੀ ਜਾਂਦੀ ਹੈ, ਤਾਂ ਤੁਹਾਡਾ ਆਨਸਰ ਰਹੇਗਾ ਛੇ। ਇਹ ਹੁਣ ਛੇ ਤਰੀਕੇ ਦੇ ਨਾਲ ਕਿਵੇਂ ਇਹਨਾਂ ਦੀ ਵੰਡ ਵਿਚਰਦੀ ਹੈ, ਉਹਦੀ ਆਪਾਂ ਗੱਲ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰ ਰਹੇ ਹਾਂ ਜੀ ਕੰਠੀ ਧੁਨੀਆਂ। ਤਾਂ ਕੀ ਹੁੰਦੀਆਂ ਕੰਠੀ ਧੁਨੀਆਂ? ਜਿਹੜੇ ਆਪਣੀ ਕੰਠ ਪਟਾਰੀ ਹੈ, ਇਹ ਤੁਹਾਡੇ ਕੋਲੇ ਕੀ ਹੈਗਾ, ਜਿਹੜੇ ਉਚਾਰਨ ਅੰਗ ਆ ਉਹਨਾਂ ਦਾ ਸਥਾਨ ਹੈਗਾ। ਤਾਂ ਉਸ ਦੇ ਆਧਾਰ ਤੇ ਧੁਨੀਆਂ ਦਾ ਮਤਲਬ ਕਿਵੇਂ ਆਪਾਂ ਉਹਦਾ ਜਿਹੜੀ ਵਰਗੀਕਰਨ ਉਹ ਕਰਦੇ ਹੈਗੇ ਆ। ਤਾਂ ਕੰਠੀ ਧੁਨੀਆਂ ਕੀ ਹੁੰਦੀਆਂ? ਕੰਠੀ ਧੁਨੀਆਂ ਦੇ ਉਚਾਰਨ ਵੇਲੇ ਜੀਭ ਦਾ ਪਿਛਲਾ ਪਾਸਾ ਕੋਮਲ ਤਾਲੂ ਨਾਲ ਸਪਰਸ਼ ਸਥਾਪਿਤ ਕਰਕੇ ਸਾਹ ਦੀ ਹਵਾ ਨੂੰ ਰੋਕਦਾ ਹੈ। ਤਾਂ ਜਦੋਂ ਤੁਸੀਂ ਕੰਠੀ ਧੁਨੀਆਂ ਦਾ ਉਚਾਰਨ ਕਰੋਗੇ ਤੇ ਜਿਹੜਾ ਜੀਭ ਦਾ ਪਿਛਲਾ ਪਾਸਾ ਹੈ, ਤਾਲੂ ਦੋ ਹੁੰਦੇ ਆ, ਕੋਮਲ ਤਾਲੂ ਤੇ ਜਿਹੜਾ ਹੈ ਆਪਣੇ ਕੋਲੇ ਸਖਤ ਤਾਲੂ। ਅਗਲੇ ਵਾਲਾ ਜਿਹੜਾ ਹੁੰਦਾ ਉਹ ਸਖਤ ਤਾਲੂ ਹੁੰਦਾ, ਪਿਛਲੇ ਵਾਲਾ ਕੋਮਲ ਤਾਲੂ ਹੁੰਦਾ। ਤਾਂ ਤੁਹਾਡੀ ਜਿਹੜੀ ਜੀਭ ਆ ਨਾ ਉਹ ਕੋਮਲ ਤਾਲੂ ਨਾਲ ਸਪਰਸ਼ ਕਰੂਗੀ ਤਾਂ ਉੱਥੋਂ ਉਹ ਸਾਹ ਨੂੰ ਰੋਕਣ ਦੀ ਕੋਸ਼ਿਸ਼ ਕਰਦੀ ਹੈ। ਤਾਂ ਉਸ ਤਰੀਕੇ ਦੇ ਨਾਲ ਜਿਹੜੀ ਸਾਊਂਡ ਪੈਦਾ ਹੁੰਦੀ ਹੈ, ਜਿਹੜੀਆਂ ਧੁਨੀਆਂ ਪੈਦਾ ਹੁੰਦੀਆਂ, ਉਹਨਾਂ ਨੂੰ ਆਪਾਂ ਕੰਠੀ ਧੁਨੀਆਂ ਬੋਲਦੇ ਹਾਂ। ਜਿਵੇਂ ਤੁਹਾਡੇ ਕੋਲੇ ਕੰਠੀ ਧੁਨੀਆਂ ਕਿਹੜੀਆਂ ਆ ਜਾਂਦੀਆਂ? ਆਹ ਵਾਲੀਆਂ, ਕੱਕਾ, ਖੱਖਾ, ਗੱਗਾ, ਘੱਗਾ, ਨਈਆਂ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ। ਹੁਣ ਤੁਸੀਂ ਬੋਲ ਕੇ ਵੇਖੋ ਕੱਕਾ, ਤਾਂ ਸਾਫ਼ ਪਤਾ ਲੱਗ ਰਿਹਾ ਜਿਹੜੀ ਜੀਭ ਆ ਉਹ ਕੋਮਲ ਤਾਲੂ ਨੂੰ ਸਪਰਸ਼ ਕਰਦੀ ਹੈ। ਤਾਂ ਉੱਥੇ ਜਿਹੜੀ ਆਵਾਜ਼ ਆ ਉਸ ਤਰੀਕੇ ਦੇ ਨਾਲ ਰੋਕੀ ਜਾਂਦੀ ਹੈ ਕਿ ਕੱਕਾ, ਤਾਂ ਕੱਕੇ ਦੀ ਜਿਹੜੀ ਧੁਨੀ ਆ ਉਹ ਪ੍ਰਗਟ ਹੁੰਦੀ ਹੈਗੀ ਹੈ। ਤਾਂ ਇਹਨਾਂ ਨੂੰ ਆਪਾਂ ਕੀ ਬੋਲਦੇ ਹਾਂ? ਇਹਨਾਂ ਨੂੰ ਬੋਲਦੇ ਹਾਂ ਕੰਠੀ ਧੁਨੀਆਂ। ਯਾਨੀ ਕਿ ਜਿਹੜਾ ਕੱਕੇ ਵਾਲਾ ਜਿਹੜਾ ਪੂਰਾ ਤੁਹਾਡੇ ਕੋਲੇ ਕਵਰਗ ਹੈਗਾ, ਕੱਕਾ, ਖੱਖਾ, ਗੱਗਾ, ਘੱਗਾ, ਇਹ ਕਾਹਦੇ ਅਧੀਨ ਆ ਜਾਂਦਾ? ਇਹ ਤੁਹਾਡੇ ਕੋਲੇ ਕੰਠੀ ਧੁਨੀਆਂ ਦੇ ਅਧੀਨ ਆ ਜਾਂਦਾ। ਨੈਕਸਟ ਆਪਣੇ ਕੋਲ ਆ ਜਾਂਦੀਆਂ ਹੈਗੀਆਂ ਜੀ ਤਾਲਵੀ ਧੁਨੀਆਂ। ਤਾਂ ਤਾਲਵੀ ਧੁਨੀਆਂ ਕਿਹੜੀਆਂ ਹੁੰਦੀਆਂ? ਜਦੋਂ ਤੁਹਾਡੇ ਕੋਲੇ ਤਾਲਵੀ ਧੁਨੀਆਂ ਦੇ ਉਚਾਰਨ ਵੇਲੇ ਜਿਹੜੀ ਜੀਭ ਹੈ ਉਹ ਕਠੋਰ ਤਾਲੂ ਨੂੰ ਸਪਰਸ਼ ਕਰਦੀ ਹੈ। ਜਦੋਂ ਤਾਂ ਤੁਹਾਡੀ ਕੋਮਲ ਤਾਲੂ ਨੂੰ ਸਪਰਸ਼ ਕੀਤੀ ਤਾਂ ਆਪਣੇ ਕੋਲ ਕੰਠੀ ਧੁਨੀਆਂ ਪੈਦਾ ਹੋ ਗਈਆਂ। ਜਦੋਂ ਤੁਹਾਡੀ ਜੀਭ ਜਿਹੜੀ ਹੈਗੀ ਉਹ ਕਠੋਰ ਤਾਲੂ ਨੂੰ ਸਪਰਸ਼ ਕਰੂਗੀ ਤਾਂ ਉਸ ਉੱਥੋਂ ਉਦੋਂ ਤੁਹਾਡੇ ਕੋਲੇ ਕਿਹੜੀਆਂ ਧੁਨੀਆਂ ਪੈਦਾ ਹੋਣਗੀਆਂ? ਉਦੋਂ ਤੁਹਾਡੇ ਕੋਲੇ ਤਾਲਵੀ ਧੁਨੀਆਂ ਪੈਦਾ ਹੋਣਗੀਆਂ। ਫੋਰ ਐਗਜ਼ਾਮਪਲ ਚੱਚਾ। ਹੁਣ ਚੱਚਾ ਜਦੋਂ ਆਪਾਂ ਬੋਲਦੇ ਹਾਂ ਤਾਂ ਜੀਭ ਕਠੋਰ ਤਾਲੂ ਨੂੰ ਸਪਰਸ਼ ਕਰ ਰਹੀ ਹੈ, ਹਨਾ, ਉੱਥੋਂ ਸਾਹ ਨੂੰ ਬਾਹਰ ਆਉਣ 'ਚ ਜਿਹੜੀ ਹੈ ਉਹ ਰੁਕਾਵਟ ਹੁੰਦੀ ਹੈ, ਫੇਰ ਇਹ ਧੁਨੀਆਂ ਪ੍ਰਗਟ ਹੁੰਦੀਆਂ। ਤਾਂ ਪੂਰਾ ਜਿਹੜਾ ਚੱਚੇ ਵਾਲਾ ਵਰਗ ਹੈ, ਚੱਚਾ, ਛੱਛਾ, ਜੱਜਾ, ਝੱਜਾ ਤੇ ਨਈਆਂ। ਇਸ ਤੋਂ ਬਾਅਦ ਤੁਹਾਡੇ ਕੋਲ ਇੱਕ ਸੱਸੇ ਪੈਰ ਬਿੰਦੀ, ਸੱਸੇ ਪੈਰ ਬਿੰਦੀ ਤੁਸੀਂ ਬੋਲੋ, ਇਹ ਵੀ ਤਾਲਵੀ ਹੈ। ਤੇ ਯਈਆ ਜਿਹੜਾ ਕਿ ਆਪਣਾ ਅਰਧ ਸਵਰ ਸੀਗਾ ਯਈਆ, ਯਈਆ, ਉਹਨੂੰ ਵੀ ਆਪਾਂ ਜਦੋਂ ਉਚਾਰਨ ਕਰਦੇ ਹਾਂ ਉਹ ਵੀ ਤਾਲਵੀ ਧੁਨੀਆਂ ਦੇ ਵਿੱਚ ਆਉਂਦਾ। ਇਹਨਾਂ ਦਾ ਇਹ ਤੁਹਾਨੂੰ ਚੰਗੇ ਤਰੀਕੇ ਦੇ ਨਾਲ ਤਾਂ ਪਤਾ ਚੱਲੇਗਾ ਤੇ ਐਕਸਪੈਰੀਮੈਂਟ ਕਰਕੇ ਵੇਖੋ, ਇਹਨੂੰ ਪ੍ਰੋਨਾਂਸ ਕਰਕੇ ਵੇਖੋ, ਫਿਰ ਤੁਹਾਨੂੰ ਪਤਾ ਲੱਗੂਗੀ ਕਿੰਨਾ ਡਿਫਰੈਂਸ ਆ। ਹੁਣ ਇੱਕ ਕੱਕਾ ਬੋਲੋ ਤੇ ਇੱਕ ਤੁਸੀਂ ਚੱਚਾ ਬੋਲੋ, ਕੱਕਾ ਚੱਚਾ, ਡਿਫਰੈਂਸ ਸਮਝ ਆਉਂਦਾ ਨਾ? ਉਹਦੇ ਵੇਲੇ ਜਿਹੜੀ ਜੀਭ ਦਾ ਪਿਛਲਾ ਪਾਸਾ ਹੈ ਉਹ ਕੋਮਲ ਤਾਲੂ ਨੂੰ ਸਪਰਸ਼ ਕਰਦਾ ਹੈ। ਜਦੋਂ ਤੁਸੀਂ ਚੱਚੇ ਦਾ ਉਚਾਰਨ ਕਰਦੇ ਹੋ ਤਾਂ ਉਸ ਵੇਲੇ ਜਿਹੜੀ ਤੁਹਾਡੀ ਜੀਭ ਆ ਉਹ ਕਠੋਰ ਤਾਲੂ ਨੂੰ ਸਪਰਸ਼ ਕਰਦੀ ਹੈਗੀ ਹੈ। ਨੈਕਸਟ ਆਪਾਂ ਗੱਲ ਕਰਦੇ ਹਾਂ ਜਿਹੜੀਆਂ ਮੂਰਧਨੀ ਧੁਨੀਆਂ ਹੈਗੀਆਂ। ਮੂਰਧਨੀ ਧੁਨੀਆਂ ਨੂੰ ਉਲਟ ਜੀਭੀ ਵੀ ਆਖਿਆ ਜਾਂਦਾ ਹੈਗਾ। ਤਾਂ ਇੱਥੋਂ ਇਹਦਾ ਕੀ ਹੁੰਦੀਆਂ ਮੂਰਧਨੀ ਧੁਨੀਆਂ? ਤਾਂ ਮੂਰਧਨੀ ਧੁਨੀਆਂ ਦੇ ਉਚਾਰਨ ਵੇਲੇ ਸਾਹ ਦੀ ਹਵਾ ਨੂੰ ਜੀਭ ਦੀ ਨੋਕ ਪੁੱਠੇ ਪਾਸਿਓਂ ਸਖਤ ਤਾਲੂ ਨਾਲ ਜੁੜ ਕੇ ਰੋਕਦੀ ਹੈ। ਕਹਿਣ ਦਾ ਮਤਲਬ ਕੀ ਹੈ? ਜੀਭ ਕਦੇ ਉਲਟੀ ਹੁੰਦੀ ਹੈ, ਕਦੇ ਮਤਲਬ ਸਿੱਧੀ ਹੁੰਦੀ ਹੈ, ਮਤਲਬ ਜੀਭ ਦਾ ਬਹੁਤ ਜ਼ਿਆਦਾ ਇਹ 'ਚ ਐਕਸਰਸਾਈਜ਼ ਹੁੰਦੀ ਹੈ। ਕਿਸੇ ਵੇਲੇ ਜੀਭ ਉਲਟੀ ਸਿੱਧੀ ਹੋ, ਕਿਸੇ ਵੇਲੇ ਪੁੱਠੀ ਹੋ ਕੇ ਟੱਚ ਕਰਦੀ ਹੈ, ਕਿਸੇ ਵੇਲੇ ਸਿੱਧੀ ਹੋ ਕੇ ਟੱਚ ਕਰਦੀ ਹੈ ਸਖਤ ਤਾਲੂ ਨੂੰ। ਤਾਂ ਉਦੋਂ ਕਿਹੜੀਆਂ ਧੁਨੀਆਂ ਬਣਦੀਆਂ ਆਪਣੇ ਕੋਲੇ? ਇਹਨਾਂ ਨੂੰ ਆਪਾਂ ਬੋਲਦੇ ਹਾਂ ਮੂਰਧਨੀ ਧੁਨੀਆਂ। ਫੋਰ ਐਗਜ਼ਾਮਪਲ ਟੈਂਕਾ, ਟੈਂਕਾ, ਹੁਣ ਟੈਂਕਾ ਅਨਾਉਂਸ ਕਰਕੇ ਦੇਖੋ ਕਿਵੇਂ ਜੀਭ ਜਿਹੜੀ ਹੈਗੀ ਆ ਪੂਰੀ ਪਰੇਸ਼ਾਨ ਹੁੰਦੀ ਹੈ। ਠੱਠਾ ਹੈ ਨਾ, ਉਲਟ ਹੋ ਕੇ ਮੂਧੀ ਹੋ ਕੇ ਜਿਹੜੀ ਹੈਗੀ ਆ ਉਹ ਟੱਚ ਕਰਦੀ ਹੈਗੀ ਹੈ ਸਖਤ ਤਾਲੂ ਨੂੰ, ਸਖਤ ਤਾਲੂ ਨੂੰ। ਡੱਡਾ, ਢੱਡਾ, ਨਾਣਾ, ਲ, ਰਾੜਾ। ਤੇ ਜਦੋਂ ਇਹਨਾਂ ਦਾ ਉਚਾਰਨ ਕਰਦੇ ਹੋ ਸਾਫ਼ ਪਤਾ ਲੱਗਦਾ ਕਿ ਇਹ ਜੀਭ ਦੀ ਸਥਿਤੀ ਦੇ ਆਧਾਰ ਤੇ ਜਿਹੜੀ ਸਾਹ ਦੀ ਹਵਾ ਉਹ ਰੋਕੀ ਜਾ ਰਹੀ ਹੈਗੀ ਹੈ। ਤੇ ਇਹਨਾਂ ਨੂੰ ਆਪਾਂ ਕਿੰਨਾ ਕਿਹੜੀਆਂ ਧੁਨੀਆਂ ਆਖਾਂਗੇ? ਇਹਨਾਂ ਨੂੰ ਉਲਟ ਜੀਭੀ ਜਾਂ ਫਿਰ ਇਹਨਾਂ ਨੂੰ ਆਪਾਂ ਆਖਾਂਗੇ ਮੂਰਧਨੀ ਧੁਨੀ। ਨੈਕਸਟ ਆਪਾਂ ਗੱਲ ਕਰਦੇ ਹਾਂ ਜੀ ਜਿਹੜੀ ਆਪਣੇ ਕੋਲ ਇਹਨਾਂ ਦੀ ਚੌਥੀ ਕਿਸਮ ਹੈਗੀ ਹੈ ਦੰਤੀ ਧੁਨੀਆਂ। ਦੰਦ ਤੁਹਾਨੂੰ ਪਤਾ ਹੀ ਹੈ, ਦੰਦ ਤੋਂ ਬਣ ਗਿਆ ਦੰਤੀ, ਜਿਹੜੀਆਂ ਦੰਦਾਂ ਦੀ ਗਤੀਵਿਧੀ ਤੇ ਆਧਾਰਿਤ ਹੈ। ਤੇ ਇਹ ਕਿਹੜੀਆਂ ਧੁਨੀਆਂ ਹੋ ਗਈਆਂ? ਦੰਤੀ ਧੁਨੀਆਂ ਦੇ ਉਚਾਰਨ ਵੇਲੇ ਸਾਹ ਦੀ ਹਵਾ ਨੂੰ ਜੀਭ ਦੀ ਨੋਕ ਦੁਆਰਾ ਉਤਲੇ ਦੰਦਾਂ ਦੇ ਪਿਛਲੇ ਪਾਸੇ ਰੋਕਿਆ ਜਾਂਦਾ ਹੈ। ਭਾਵ ਕੀ ਹੋਇਆ ਕਿ ਜੀਭ ਦੰਦਾਂ ਦੇ ਅੰਦਰਲੇ ਪਾਸੇ ਨੂੰ ਸਪਰਸ਼ ਕਰਦੀ ਹੈ। ਹੁਣ ਜਦੋਂ ਆਪਾਂ ਇਹ ਧੁਨੀਆਂ ਦਾ ਉਚਾਰਨ ਕਰਾਂਗੇ ਨਾ, ਤਾਂ ਤੁਹਾਡੀ ਜਿਹੜੀ ਜੀਭ ਹੈਗੀ ਆ ਉਹ ਦੰਦਾਂ ਦੇ ਨਾਲ ਟੱਚ ਕਰਕੇ ਸਾਹ ਦੀ ਹਵਾ ਨੂੰ ਰੋਕਦੀ ਹੈ, ਯਾਨੀ ਕਿ ਜੀਭ ਜਿਹੜੀ ਦੰਦਾਂ ਦੇ ਅੰਦਰਲੇ ਪਾਸੇ ਨੂੰ ਸਪਰਸ਼ ਕਰਦੀ ਹੈ। ਤੱਤਾ, ਥੱਥਾ, ਦੱਦਾ। ਤਾਂ ਹੁਣ ਕੀ ਆ ਉਤਲੇ ਦੰਦਾਂ ਦੇ ਨਾਲ, ਇੱਕ ਇਹ ਚੀਜ਼ ਯਾਦ ਰੱਖਿਓ, ਉਤਲੇ ਦੰਦਾਂ ਦਾ ਰੋਲ ਰਹਿੰਦਾ ਇਹਦੇ ਵਿੱਚ, ਹਨਾ। ਤੱਤਾ, ਥੱਥਾ, ਤਾਂ ਜੀਭ ਉਤਲੇ ਦੰਦਾਂ ਦੁਆਰਾ ਜਿਹੜੀ ਹੈ ਉਤਲੇ ਦੰਦਾਂ ਨੂੰ ਸਪਰਸ਼ ਕਰਕੇ ਫਿਰ ਇਹ ਧੁਨੀਆਂ ਪ੍ਰਗਟ ਕਰਦੀ ਹੈ। ਤੇ ਇਹਦੇ ਵਿੱਚ ਕਿਹੜਾ ਆ ਜਾਂਦਾ? ਜਿਹੜਾ ਤ ਵਰਗ, ਜਿਹੜੀਆਂ ਤੱਤੀ ਵਾਲੀ ਪੂਰੀ ਲਾਈਨ ਆ ਜਾਂਦੀ ਹੈ, ਤੱਤਾ, ਥੱਥਾ, ਦੱਦਾ, ਧੱਦਾ, ਨੰਨਾ, ਇੱਕ ਲੱਲਾ, ਰਾ, ਰਾਰਾ ਤੇ ਸੱਸਾ, ਇਹ ਧੁਨੀਆਂ ਵੀ ਇਹਦੇ ਵਿੱਚ ਸ਼ਾਮਲ ਹੁੰਦੀ ਹੈ। ਤੇ ਜ, ਜੱਜਾ ਵੀ ਇੱਥੇ ਆ ਜਾਂਦਾ, ਜੱਜੇ ਨੂੰ ਵੀ ਇੱਥੇ ਸ਼ਾਮਲ ਕਰਿਓ, ਇੱਕ ਜੱਜਾ ਜਿਹੜਾ ਹੈ ਉਹ ਧੁਨੀ ਵੀ ਇਹਦੇ ਵਿੱਚ ਆ ਜਾਂਦੀ ਹੈ ਦੰਤੀ ਧੁਨੀਆਂ ਦੇ ਵਿੱਚ। ਤਾਂ ਇਹ ਆਪਣੇ ਕੋਲ ਆ ਗਈਆਂ ਜੀ ਦੰਤੀ ਧੁਨੀਆਂ। ਨੈਕਸਟ ਹੁਣ ਆਪਾਂ ਗੱਲ ਕਰਦੇ ਹਾਂ ਜੀ ਹੋਠੀ ਧੁਨੀਆਂ।
ਹੋਠ ਤੁਹਾਨੂੰ ਪਤਾ ਹੀ ਹੈ ਕਿ ਹੋਠ ਜਿਹੜੇ ਹੈ ਲਿਪਸ ਨੂੰ ਕਹਿ ਦਿੰਦੇ ਹੈ, ਬੁੱਲਾਂ ਨੂੰ ਹੋਠ ਆਖਿਆ ਜਾਂਦਾ। ਤਾਂ ਜਦੋਂ ਸਾਹ ਦੀ ਹਵਾ ਦੇ ਵਿੱਚ ਜਿਹੜਾ ਰੁਕਾਵਟ ਪਾਉਂਦੇ ਆ ਉਹ ਬੁੱਲ ਪਾਉਂਦੇ ਆ, ਲਿਪਸ ਪਾਉਂਦੇ ਆ, ਤਾਂ ਉਦੋਂ ਆਪਾਂ ਕਹਿ ਦਿੰਦੇ ਹਾਂ ਵੀ ਜਿਹੜੀਆਂ ਹੋਠੀ ਧੁਨੀਆਂ ਉਹ ਪ੍ਰਗਟ ਹੁੰਦੀਆਂ। ਤਾਂ ਹੋਠੀ ਧੁਨੀਆਂ ਕੀ ਹੁੰਦੀਆਂ? ਹੋਠੀ ਧੁਨੀਆਂ ਦੇ ਉਚਾਰਨ ਸਮੇਂ ਸਾਹ ਦੀ ਹਵਾ ਨੂੰ ਬੁੱਲਾਂ ਦੁਆਰਾ ਰੋਕ ਕੇ ਛੱਡਿਆ ਜਾਂਦਾ ਹੈ। ਤਾਂ ਲਿਪਸ ਦੁਆਰਾ ਉਹਨੂੰ ਰੋਕਿਆ ਜਾਂਦਾ ਹੈਗਾ ਹਵਾ ਨੂੰ, ਉਹਨਾਂ ਦੁਆਰਾ ਇੱਕਦਮ ਛੱਡਿਆ ਜਾਂਦਾ ਹੈਗਾ, ਯਾਨੀ ਕਿ ਜਿਹੜੇ ਲਿਪਸ ਆ ਉਹਨਾਂ ਦਾ ਪੂਰਾ ਰੋਲ ਰਹਿੰਦਾ। ਤਾਂ ਜਿਹੜੀਆਂ ਲਿਪਸ ਦੀ ਦੇ ਆਧਾਰਿਤ ਜਿਹੜੀਆਂ ਧੁਨੀਆਂ ਬਣਦੀਆਂ ਉਹਨਾਂ ਨੂੰ ਆਪਾਂ ਬੋਲਦੇ ਹਾਂ ਹੋਠੀ ਧੁਨੀਆਂ। ਹੋਠੀ ਧੁਨੀਆਂ ਹੁੰਦੀਆਂ ਕਿਹੜੀਆਂ? ਜਿਵੇਂ ਪੱਪਾ, ਪੱਪੇ ਵਾਲਾ ਪੂਰਾ ਪਵਰਗ। ਹੁਣ ਪੱਪੇ ਨੂੰ ਅਨਾਉਂਸ ਕਰਕੇ ਵੇਖੋ, ਪੱਪਾ, ਪੂਰੇ ਲਿਪਸ ਆਪਸ ਦੇ ਵਿੱਚ ਜੁੜ ਕੇ ਇੱਕ ਵਾਰੀ ਸਾਹ ਦੀ ਹਵਾ ਰੋਕੀ ਹੈ, ਫੇਰ ਛੱਡੀ ਗਈ ਹੈ। ਫੱਫਾ, ਬੱਬਾ, ਭੱਬਾ, ਮੰਮਾ, ਫੱਫੇ ਪੈਰ ਬਿੰਦੀ ਵਾਲਾ ਤੇ ਵਾਵਾ, ਵਾਵਾ ਉਚਾਰਨ ਕਰਦੇ ਹੋ। ਤਾਂ ਇਹ ਆਪਣੇ ਕੋਲੇ ਕਿਹੜੀਆਂ ਧੁਨੀਆਂ ਆ ਜਾਂਦੀਆਂ? ਇਹ ਤੁਹਾਡੇ ਕੋਲ ਆ ਗਈਆਂ ਜੀ ਹੋਠੀ ਧੁਨੀਆਂ, ਜਿਹਦੇ ਵਿੱਚ ਹੋਠ ਦੀ ਪੂਰੀ ਜਿਹੜੀ ਐਕਟਿਵ ਪਾਰਟੀਸਪੇਸ਼ਨ ਆ ਉਹ ਰਹਿੰਦੀ ਹੈ। ਲਾਸਟ ਦੇ ਉੱਪਰ ਜਿਹੜੀ ਆਪਣੀ ਲਾਸਟ ਇੱਕ ਰਹਿ ਗਈ ਵਰਗ ਵੰਡ, ਉਹ ਹੁੰਦੀ ਹੈ ਆਪਣੇ ਕੋਲੇ ਸੁਰਜੰਤਰੀ ਧੁਨੀ। ਤਾਂ ਸੁਰਜੰਤਰੀ ਧੁਨੀ, ਇਹਨੂੰ ਗਲੋਟਲ ਧੁਨੀ ਵੀ ਕਹਿ ਦਿੰਦੇ ਆ। ਇਹਦਾ ਆਪਾਂ ਉੱਪਰ ਕਰ ਹੀ ਆਏ ਹੈਗੇ ਆ ਕਿ ਜਿਹੜੀ ਸੁਰਜੰਤਰੀ ਧੁਨੀ ਹੈ ਇਹਦਾ ਉਚਾਰਨ ਸਥਾਨ ਸਾਹ ਨਲੀ ਦੇ ਉਤਲੇ ਸਿਰੇ ਦਾ ਮੂੰਹ ਹੈ। ਜਿਹੜਾ ਸਾਹ ਨਲੀ ਦਾ ਉੱਪਰਲਾ ਹਿੱਸਾ ਹੁੰਦਾ ਉਹ ਇੱਕਦਮ ਜਿਹੜੀਆਂ ਨਾਲ ਤੰਤਰੀਆਂ ਉਹ ਬੰਦ ਹੁੰਦੀਆਂ ਤੇ ਜਦੋਂ ਇੱਕਦਮ ਉਹ ਖੁੱਲ੍ਹਦੀਆਂ ਹੈਗੀਆਂ ਤਾਂ ਵਿਸਫੋਟ ਦੀ ਤਰ੍ਹਾਂ ਜਿਹੜੀ ਧੁਨੀ ਪੈਦਾ ਹੁੰਦੀ ਹੈ ਉਹਨੂੰ ਆਪਾਂ ਬੋਲਦੇ ਹਾਂ ਸੁਰਯੰਤਰੀ ਧੁਨੀ। ਤਾਂ ਸੁਰਜੰਤਰੀ ਧੁਨੀ ਦੇ ਵਿੱਚ ਤੁਹਾਡੀ ਇੱਕ ਧੁਨੀ ਹੀ ਆਉਂਦੀ ਹੈਗੀ ਹੈ, ਹਾ ਹਾ। ਇਹ ਇੰਪੋਰਟੈਂਟ ਕੁਐਸਚਨ ਹੈ, ਪੁੱਛਿਆ ਜਾ ਸਕਦਾ ਹੈ ਪੇਪਰ ਦੇ ਵਿੱਚ ਕਿ ਜਿਹੜੀ ਆਪਣੇ ਕੋਲੇ ਸੁਰਜੰਤਰੀ ਧੁਨੀ ਉਹ ਕਿਹੜੀ ਧੁਨੀ ਹੈ। ਤਾਂ ਸੁਰਜੰਤਰੀ ਧੁਨੀ ਜਿਹੜੀ ਹੈਗੀ ਆ ਉਹ ਤੁਹਾਡੇ ਕੋਲ ਆ ਜਾਂਦੀ ਹੈ ਹਾ ਹਾ ਧੁਨੀ। ਤਾਂ ਇਸ ਤਰੀਕੇ ਦੇ ਨਾਲ ਜਿਹੜੀ ਵਿਅੰਜਨਾਂ ਦੀ ਹੈ ਉਹ ਵੰਡ ਕੀਤੀ ਜਾਂਦੀ ਹੈ। ਜੇਕਰ ਆਪਾਂ ਉੱਪਰ ਗੱਲ ਕਰੀਏ ਜਿਹੜੀ ਆਪਾਂ ਕੀਤੀ ਸੀਗੀ ਗੁਰਮੁਖੀ ਵਰਣਮਾਲਾ, ਇਹਦੇ 'ਚ ਜੇਕਰ ਮੈਂ ਗੱਲ ਕਰਾਂ ਤਾਂ ਊੜਾ, ਆੜਾ, ਈੜੀ, ਇਹ ਤਿੰਨ ਤੁਹਾਡੇ ਕੋਲੇ ਆ ਗਏ ਸਵਰਵਾਹਕ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜੀ ਹਾਹਾ ਹੈਗੀ ਆ ਤੁਹਾਡੇ ਕੋਲੇ, ਇਹ ਆਪਣੇ ਕੋਲ ਆ ਗਈ ਸੁਰਜੰਤਰੀ ਧੁਨੀ, ਯਾਨੀ ਕਿ ਗਲੋਟਨ ਧੁਨੀ ਆ ਗਈ। ਜਿਹੜਾ ਕੱਕੇ ਵਾਲਾ ਪੂਰਾ ਆਪਣੇ ਕੋਲੇ ਹੈਗਾ, ਕੱਕਾ, ਖੱਖਾ, ਗੱਗਾ, ਘੱਗਾ ਨਹੀਂ ਆ, ਇਹ ਤੁਹਾਡੇ ਕੋਲੇ ਕੰਠੀ ਧੁਨੀਆਂ ਦੇ ਤਹਿਤ ਵਿਚਰਦੀਆਂ। ਜਿਹੜਾ ਪੂਰਾ ਚੱਚੇ ਵਾਲਾ ਚ ਵਰਗ ਹੈ, ਇਹ ਤੁਹਾਡੇ ਕੋਲੇ ਤਾਲਵੀ ਧੁਨੀ ਹੈ। ਜਿਹੜਾ ਤੁਹਾਡੇ ਕੋਲੇ ਟੈਂਕੇ ਵਾਲਾ ਵਰਗ ਹੈ, ਇਹ ਆਪਣੇ ਕੋਲੇ ਮੂਰਧਨੀ ਜਾਂ ਫਿਰ ਇਹ ਉਲਟ ਜੀਭੀ ਧੁਨੀ ਹੈ। ਜਿਹੜਾ ਤੁਹਾਡੇ ਕੋਲ ਤੱਤੇ ਵਾਲਾ ਹੈਗਾ, ਇਹ ਸਾਰੇ ਦੀਆਂ ਸਾਰੀਆਂ ਦੰਤੀ ਧੁਨੀਆਂ। ਜਿਹੜਾ ਪੱਪੇ ਵਾਲਾ, ਪੱਪਾ, ਫੱਫਾ, ਬੱਬਾ, ਭੱਬਾ, ਮੰਮਾ, ਇਹ ਤੁਹਾਡੇ ਕੋਲੇ ਕੀ ਹੈਗੀਆਂ ਪੱਪੇ ਵਾਲੀਆਂ, ਇਹ ਹੋਠੀ ਧੁਨੀਆਂ ਨੇ। ਇਹਦੇ ਵਿੱਚੋਂ ਯਈਆ ਤੇ ਵਾਵਾ, ਇਹ ਆਪਾਂ ਕਰ ਚੁੱਕੇ ਕਿ ਜਈਆ ਤੇ ਵਾਵਾ ਜਿਹੜੇ ਹੈਗੇ ਆ ਇਹਨਾਂ ਨੂੰ ਆਪਾਂ ਸਰਕਵੇਂ ਖਿਸਕਵੇਂ ਵਿਅੰਜਨ ਵੀ ਆਖਿਆ ਜਾਂਦਾ, ਤੇ ਇਹ ਤੁਹਾਡੇ ਕੋਲੇ ਜਿਹੜੇ ਹੈਗੇ ਆ ਅਰਧ ਸਵਰਾਂ ਦੇ ਵਿੱਚ ਆਉਂਦੇ ਆ, ਅਰਧ ਸਵਰ ਨੇ ਜਈਆ ਤੇ ਵਾਵਾ ਜਿਹੜੇ ਰਹਿੰਦੇ ਆ।
ਰਾੜਾ ਜਿਹੜਾ ਹੈਗਾ ਇਹਦੇ ਉਚਾਰਨ ਵੇਲੇ ਉਲਟ ਜੀਭੀ ਰਹਿ ਗਿਆ ਇਹ। ਜਿਹੜਾ ਤੁਹਾਡੇ ਕੋਲੇ ਰਾਰਾ ਇਹ ਤੁਹਾਡੇ ਕੋਲ ਦੰਤੀ ਆ ਗਿਆ। ਜਿਹੜਾ ਲੱਲਾ ਹੈਗਾ ਤੁਹਾਡੇ ਕੋਲ, ਇਹ ਵੀ ਤੁਹਾਡੇ ਕੋਲ ਦੰਤੀ ਆ ਗਿਆ। ਤਾਂ ਇਸ ਤਰੀਕੇ ਦੇ ਨਾਲ ਇਹ ਸਾਰੀ ਦੀ ਜਿਹੜੀ ਵਰਗ ਵੰਡ ਆ ਉਹ ਕੀਤੀ ਜਾਂਦੀ ਹੈ। ਇਹ ਆਪਾਂ ਵਰਗ ਵੰਡ ਇਹਨਾਂ ਦੀ ਕੀਤੀ ਹੈਗੀ ਹੈ ਜਿਹੜੀ ਕਿ ਤੁਹਾਡੇ ਕੋਲ ਆ ਜਾਂਦੀ ਹੈਗੀ ਹੈ ਉਚਾਰਨ ਸਥਾਨ ਦੇ ਆਧਾਰ ਤੇ, ਕਿ ਉਚਾਰਨ ਸਥਾਨ ਦੇ ਆਧਾਰ ਤੇ ਜਿਹੜਾ ਵਿਅੰਜਨ ਆ ਉਹ ਕਿਵੇਂ ਵਿਚਰਦਾ ਹੈਗਾ। ਨੈਕਸਟ ਆਪਾਂ ਗੱਲ ਕਰਦੇ ਸੀ ਜੀ ਨਾਸਕੀ ਵਿਅੰਜਨ ਰਹਿੰਦੇ ਆ ਇੱਕ ਆਪਣੇ। ਨਾਸਕੀ ਵਿਅੰਜਨ ਜਿਹੜੇ ਹੈ ਤੁਹਾਡੇ ਕਿਹੜੇ ਹੁੰਦੇ ਨੇ? ਨਾਸਕੀ ਵਿਅੰਜਨ ਧੁਨੀਆਂ। ਤਾਂ ਨਾਸਕੀ ਵਿਅੰਜਨ ਧੁਨੀਆਂ ਦੇ ਵਿੱਚ ਆਪਣੇ ਕੋਲੇ ਕੀ ਹੈਗੀਆਂ? ਇਹ ਉਚਾਰਨ ਸਥਾਨ ਦੇ ਆਧਾਰ ਤੇ, ਉਚਾਰਨ ਵਿਧੀ ਦੇ ਆਧਾਰ ਤੇ ਆ ਜਾਣਗੀਆਂ। ਆਪਾਂ ਦੋ ਤਰ੍ਹਾਂ ਦੀ ਵਿਅੰਜਨ ਦੀ ਵੰਡ ਕਰ ਰਹੇ ਹਾਂ, ਇੱਕ ਉਚਾਰਨ ਸਥਾਨ ਦੇ ਆਧਾਰ ਤੇ ਤੇ ਇੱਕ ਆਪਾਂ ਕੀਤੀ ਸੀਗੀ ਉਚਾਰਨ ਵਿਧੀ ਦੇ ਆਧਾਰ ਤੇ। ਇੱਥੇ ਮੈਂ ਉੱਪਰ ਮੈਂਸ਼ਨ ਕੀਤਾ ਸੀ ਉਚਾਰਨ ਸਥਾਨ ਦੇ ਆਧਾਰ ਤੇ ਤੇ ਫਿਰ ਉਚਾਰਨ ਵਿਧੀ ਦੇ ਆਧਾਰ ਤੇ। ਉਚਾਰਨ ਸਥਾਨ ਦੇ ਆਧਾਰ ਤੇ ਆਪਣੇ ਕੋਲੇ ਛੇ ਤਰੀਕੇ ਦੀ ਵੰਡ ਹੋ ਚੁੱਕੀ ਹੈ। ਉਚਾਰਨ ਵਿਧੀ ਦੇ ਆਧਾਰ ਤੇ ਵੈਸੇ ਤਾਂ ਇਹਨਾਂ ਦੀ ਬਹੁਤ ਡਿਟੇਲ 'ਚ ਪੂਰਾ ਲੈਕਚਰ ਹੈ, ਡੱਕਵੇਂ ਅਡੱਕਵੇਂ, ਨਾਦੀ, ਮਹਾਪ੍ਰਾਣ, ਅਲਪਪ੍ਰਾਣ, ਸਾਰਾ ਲੈਕਚਰ ਬਣੂਗਾ। ਪਰ ਜੇ ਆਪਾਂ ਬੇਸਿਕ ਦੀ ਗੱਲ ਕਰੀਏ ਤਾਂ ਉਚਾਰਨ ਜਿਹੜੀ ਵਿਧੀ ਦੇ ਆਧਾਰ ਤੇ ਆਪਣੇ ਕੋਲ ਆ ਜਾਂਦੇ ਹੈਗੇ ਆ ਨਾਸਕੀ ਵਿਅੰਜਨ ਧੁਨੀਆਂ। ਤਾਂ ਕੀ ਹੁੰਦੀਆਂ ਨਾਸਕੀ ਵਿਅੰਜਨ ਧੁਨੀਆਂ, ਉਹਨਾਂ ਦੀ ਆਪਾਂ ਗੱਲ ਕਰਦੇ ਹਾਂ। ਤਾਂ ਨਾਸਕੀ ਵਿਅੰਜਨ ਧੁਨੀਆਂ ਉਹ ਧੁਨੀਆਂ ਹੁੰਦੀਆਂ ਜਿਨ੍ਹਾਂ ਦੇ ਉਚਾਰਨ ਸਮੇਂ ਜਿਹੜੀ ਆਵਾਜ਼ ਆ ਉਹ ਨੱਕ ਚੋਂ ਬਾਹਰ ਨਿਕਲਦੀ ਹੈ। ਆਵਾਜ਼ ਮੂੰਹ ਚੋਂ ਨਾ ਪੈਦਾ ਹੋ ਕੇ ਨੱਕ ਚੋਂ ਬਾਹਰ ਆਉਂਦੀ ਹੈ। ਠੀਕ ਹੈ, ਨਾਲ ਤੰਤਰੀਆਂ ਇਸ ਤਰੀਕੇ ਨਾਲ ਜਿਹੜਾ ਆਪਣੇ ਗਲੇ ਦੀ ਸੈਟਲਮੈਂਟ ਕਰ ਦਿੰਦੀਆਂ ਕਿ ਜਿਹੜੀ ਆਵਾਜ਼ ਨਿਕਲਦੀ ਉਹ ਨੱਕ ਚੋਂ ਬਾਹਰ ਨਿਕਲਦੀ ਹੈ। ਫੋਰ ਐਗਜ਼ਾਮਪਲ, ਨੱਕ ਨੂੰ ਬੰਦ ਕਰਕੇ ਤੁਸੀਂ ਧੁਨੀਆਂ ਦਾ ਉਚਾਰਨ ਕਰਕੇ ਵੇਖੋ। ਪੰਜ ਆਪਣੇ ਕੋਲੇ ਜਿਹੜੀਆਂ ਹੈਗੀਆਂ ਉਹ ਨਾਸਕੀ ਵਿਅੰਜਨ ਧੁਨੀਆਂ ਮੰਨੀਆਂ ਜਾਂਦੀਆਂ, ਗੰਗਾ, ਨਈਆਂ, ਨਾਣਾ, ਨੰਨਾ ਤੇ ਮੰਮਾ। ਹੁਣ ਇਹਨਾਂ ਦਾ ਉਚਾਰਨ ਕਰਕੇ ਵੇਖੋ, ਨੰਨਾ, ਨੰਨਾ ਬੋਲ ਕੇ ਵੇਖੋ। ਜਦੋਂ ਤੁਸੀਂ ਨੱਕ ਨੂੰ ਕਲੋਜ਼ ਕਰਕੇ ਬੋਲੋਗੇ ਨਾ ਤਾਂ ਨੱਕ ਦੇ ਵਿੱਚ ਜਿਹੜੀ ਪੂਰੀ ਤਰ੍ਹਾਂ ਇਹ ਕੰਮ ਕੰਬਾਹਟ ਹੋਏਗੀ, ਤਾਂ ਤੁਹਾਨੂੰ ਪਤਾ ਚੱਲੇਗਾ ਕਿ ਇਹਨਾਂ ਦੇ ਉਚਾਰਨ ਵੇਲੇ ਜਿਹੜੀ ਸਾਹ ਦੀ ਹਵਾ ਜਿਹੜੀ ਹੈਗੀ ਆ ਉਹ ਨੱਕ ਦੇ ਵਿੱਚੋਂ ਬਾਹਰ ਆ ਰਹੀ ਹੈ। ਤਾਂ ਇਹਨਾਂ ਧੁਨੀਆਂ ਨੂੰ ਆਪਾਂ ਕੀ ਬੋਲਦੇ ਹਾਂ? ਇਹਨਾਂ ਧੁਨੀਆਂ ਨੂੰ ਆਪਾਂ ਬੋਲਦੇ ਹਾਂ ਨਾਸਕੀ ਵਿਅੰਜਨ ਧੁਨੀਆਂ। ਤਾਂ ਨਾਸਕੀ ਵਿਅੰਜਨ ਧੁਨੀਆਂ ਤੁਹਾਡੇ ਕੋਲੇ ਗਿਣਤੀ ਦੇ ਵਿੱਚ ਪੰਜ ਹੈਗੀਆਂ ਜਿਹੜੀਆਂ ਤੁਹਾਨੂੰ ਇੱਥੇ ਦਿਖ ਰਹੀਆਂ ਨੇ। ਤਾਂ ਇਹ ਸੀਗਾ ਆਪਣਾ ਪੂਰੇ ਦਾ ਪੂਰਾ ਲੈਕਚਰ ਜਿਹੜੀਆਂ ਕਿ ਤੁਹਾਡੇ ਕੋਲੇ ਵਿਅੰਜਨ ਧੁਨੀਆਂ ਦੇ ਬਾਰੇ, ਜਿਹੜੀਆਂ ਖੰਡੀ ਧੁਨੀਆਂ ਦੇ ਤਹਿਤ ਵਿਚਰਦੀਆਂ। ਇੱਕ ਲਾਸਟ ਦੇ ਉੱਪਰ ਇੱਕ ਇੰਪੋਰਟੈਂਟ ਕੁਐਸਚਨ ਕਿ ਜਿਹੜੇ ਇੱਕ ਤਾਂ ਆ ਗਿਆ ਗੰਗਾ, ਇੱਕ ਤੁਹਾਡੇ ਕੋਲ ਆ ਗਿਆ ਜਿਹੜਾ ਹੈ ਇਹ ਨਈਆਂ, ਇੱਕ ਤੁਹਾਡੇ ਕੋਲ ਆ ਗਿਆ ਨਾਣਾ ਤੇ ਇੱਕ ਤੁਹਾਡੇ ਕੋਲ ਰਾੜਾ ਤੇ ਇੱਕ ਤੁਹਾਡੇ ਕੋਲ ਲ ਪੈਰ ਬਿੰਦੀ। ਤਾਂ ਇਹ ਪੰਜਾਬੀ ਦੀਆਂ ਆਪਣੀਆਂ ਅਜਿਹੀਆਂ ਧੁਨੀਆਂ ਹੈਗੀਆਂ ਗੀਆਂ ਜਿਨ੍ਹਾਂ ਦੇ ਨਾਲ ਕੋਈ ਵੀ ਜਿਹੜਾ ਸ਼ਬਦ ਆ ਉਹ ਸ਼ੁਰੂ ਨਹੀਂ ਹੁੰਦਾ। ਬਾਕੀ ਸਾਰੀ ਧੁਨੀਆਂ ਤੋਂ ਸ਼ਬਦਾਂ ਦੀ ਸ਼ੁਰੂਆਤ ਹੋ ਜਾਂਦੀ ਹੈ। ਇਹਨਾਂ ਜਿਹੜੀਆਂ ਪੰਜ ਧੁਨੀਆਂ ਇੱਥੇ ਮੈਂਸ਼ਨ ਕੀਤੀਆਂ, ਇਹਨਾਂ ਤੋਂ ਕਿਸੇ ਵੀ ਜਿਹੜੀ ਸ਼ਬਦ ਦੀ ਸ਼ੁਰੂਆਤ ਆ ਉਹ ਨਹੀਂ ਹੁੰਦੀ। ਠੀਕ ਹੈ ਜੀ, ਇਹ ਸੀਗਾ ਅੱਜ ਦਾ ਆਪਣਾ ਲੈਕਚਰ ਵਿਅੰਜਨ ਧੁਨੀਆਂ ਦੇ ਬਾਰੇ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਲੈਕਚਰ ਬਹੁਤ ਵਧੀਆ ਲੱਗਿਆ ਹੋਊਗਾ। ਜੇਕਰ ਇਹ ਵਧੀਆ ਲੱਗਿਆ ਤਾਂ ਇਹਨੂੰ ਲਾਈਕ ਜ਼ਰੂਰ ਕਰਿਓ, ਆਪਦੇ ਫਰੈਂਡਸ ਦੇ ਨਾਲ ਇਹਨੂੰ ਸ਼ੇਅਰ ਜ਼ਰੂਰ ਕਰਿਓ ਤੇ ਨੈਕਸਟ ਵੀਡੀਓ ਦੀ ਇਨਫੋਰਮੇਸ਼ਨ ਵਾਸਤੇ ਤੁਸੀਂ ਸਾਡੇ ਚੈਨਲ Sarv Study Classes ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਨੈਕਸਟ ਵੀਡੀਓ ਦੀ ਇਨਫੋਰਮੇਸ਼ਨ ਮਿਲ ਸਕੇ। Thank you ਜੀ ਸਾਰਿਆਂ ਦਾ, ਧੰਨਵਾਦ ਬਹੁਤ ਬਹੁਤ।